ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ OneindiaPunjabi, ਮੈਂ ਹਾਂ ਸੰਦੀਪ ਸਿੰਘ ਖਰਲ। ਪਿਛਲੇ ਕੁਝ ਦਿਨਾਂ ਤੋਂ ਅਸੀਂ ਲਗਾਤਾਰ ਵੀਰਪਾਲ ਕੌਰ ਹੋਣਾ ਦੇ ਨਾਲ ਗੱਲਬਾਤ ਕਰਦੇ ਹਾਂ। ਕਦੀ ਉਹ ਦੱਸਦੇ ਆ ਵੀ ਹਨੀਪ੍ਰੀਤ ਦੀ ਐਂਟਰੀ ਡੇਰੇ ਦੇ ਵਿੱਚ ਕਿਵੇਂ ਹੁੰਦੀ ਹੈ, ਕਿੱਦਾਂ ਬੇਅਦਬੀ ਕਾਂਡ ਦੇ ਵਿੱਚ ਦੋਸ਼ੀ ਜਿਹੜਾ ਪ੍ਰਦੀਪ ਕਲੇਰ ਹੈ, ਇਹਨਾਂ ਦਾ ਦਾਅਵਾ ਹੈ ਵੀਰਪਾਲ ਕੌਰ ਹੋਣਾ ਦਾ ਵੀ ਉਹ ਝੂਠ ਬੋਲ ਰਿਹਾ, ਉਹ ਫਸਾ ਰਿਹਾ। ਇਸੇ ਤਰ੍ਹਾਂ ਹੀ ਡੇਰਾ ਮੁਖੀ ramrahim ਦੇ ਉੱਤੇ ਇੱਕ ਇਲਜ਼ਾਮ ਹੋਰ ਵੀ ਲੱਗਦਾ ਜਿਹੜਾ ਬੜਾ ਗੰਭੀਰ ਹੈ, ਜਿਹੜਾ ਇਲਜ਼ਾਮ ਲੱਗਦਾ ਸਨ ਦੋ ਹਜ਼ਾਰ ਦੇ ਵਿੱਚ। ਇਲਜ਼ਾਮ ਇਹ ਲੱਗਦਾ ਹੈ ਕਿ ਡੇਰਾ ਮੁਖੀ ਜਿਹੜੇ ਨੌਜਵਾਨ ਮੁੰਡੇ ਆ ਜਿਨ੍ਹਾਂ ਦੀ ਉਮਰ ਮਹਿਜ਼ ਅਠਾਰਾਂ, ਉੱਨੀ, ਵੀਹ ਸਾਲ ਹੈ, ਉਹਨਾਂ ਨੂੰ ਆਪਣੇ ਡੇਰੇ ਦੇ ਵਿੱਚ ਜਿਹੜੇ ਬਣੇ ਹਸਪੀਟਲ ਹੈ ਉਹਦੇ ਵਿੱਚ ਆਪਰੇਸ਼ਨ ਕਰਕੇ ਨਪੁੰਸਕ ਬਣਾ ਦਿੰਦਾ। ਫਿਰ ਉਹਨਾਂ ਦੇ ਕੋਲੋਂ ਆਪਣੀ ਸਿਕਿਉਰਿਟੀ ਜਿਹੜੀ ਆ ਉਹ ਕਰਵਾਈ ਜਾਂਦੀ ਹੈ। ਬਾਬਾ ramrahim ਜਿਹੜਾ ਉਹਨਾਂ ਉੱਤੇ ਜ਼ਿਆਦਾ ਭਰੋਸਾ ਕਰਦਾ, ਉਹਨਾਂ ਨੂੰ ਲੱਗਦਾ ਵੀ ਇਹ ਹੁਣ ਨਪੁੰਸਕ ਬਣ ਚੁੱਕੇ ਨੇ, ਇਹਨਾਂ ਦੀ ਮਰਦਾਨਾ ਤਾਕਤ ਹੈ ਉਹ ਖਤਮ ਹੈ, ਇਹ ਜਿੱਦਾਂ ਮੈਂ ਕਹੂੰਗਾ ਉਵੇਂ ਕਰਨਗੇ। ਇਹਦਾ ਇੱਕ ਗਵਾਹ ਹੰਸਰਾਜ ਚੌਹਾਨ ਪਹਿਲੀ ਵਾਰ ਮੀਡੀਆ ਸਾਹਮਣੇ ਆਂਦਾ, ਜਿਹੜਾ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਜਾਂਦਾ, ਜਿਹੜਾ ਖੁਲਾਸੇ ਕਰਦਾ ਕਿ ਕਿਵੇਂ ਉਹਨੂੰ ਪੈਪਸੀ ਪਿਲਾਈ ਗਈ ਡੇਰੇ ਦੇ ਹਸਪਤਾਲ ਦੇ ਵਿੱਚ, ਉਹ ਬੇਹੋਸ਼ ਹੋ ਗਿਆ। ਦੋ ਦਿਨ ਬਾਅਦ ਉਹਨੂੰ ਹੋਸ਼ ਆਇਆ ਤਾਂ ਉਹਨੂੰ ਪਤਾ ਲੱਗਾ ਵੀ ਉਹਦਾ ਆਪਰੇਸ਼ਨ ਜਿਹੜਾ ਉਹ ਕਰ ਦਿੱਤਾ ਗਿਆ। ਉਹ ਜਦੋਂ ਹਾਈ ਕੋਰਟ ਜਾਂਦਾ ਉਹ ਦੱਸਦਾ, ਕਹਿੰਦਾ ਮੇਰੀ ਜ਼ਿੰਦਗੀ ਜਿਹੜੀ ਆ ਉਹ ਤਬਾਹ ਕਰ ਦਿੱਤੀ ਇਸ ਡੇਰੇ ਨੇ। ਉਸ ਤੋਂ ਬਾਅਦ ਫਿਰ ਉਹ ਦੱਸਦਾ ਵੀ ਕਹਿੰਦਾ ਕੱਲਾ ਮੈਂ ਨਹੀਂ ਆ, ਵੀਹ ਪੱਚੀ ਤੇ ਉਹ ਮੁੰਡੇ ਆ ਜਿਹੜੇ ਸਿਕਿਉਰਿਟੀ ਕਰਦੇ ਆ, ਜਿਹੜੀ ਸੁਰੱਖਿਆ ਘੇਰੇ ਦੇ ਵਿੱਚ ਆ। ਏਦਾਂ ਦੇ ਕਹਿੰਦਾ ਤਿੰਨ ਚਾਰ ਸੌ ਜਾਣੇ ਆ ਜਿਨ੍ਹਾਂ ਦੇ ਇਹ ਆਪਰੇਸ਼ਨ ਕੀਤੇ ਗਏ ਆ। ਇਹ ਆਪਰੇਸ਼ਨ ਕਿਹਦੇ ਕਹਿਣ ਤੇ ਕੀਤੇ ਗਏ, ਬਾਬੇ ਦਾ ਇਹ ਸ਼ੌਕ ਕਿਉਂ ਸੀਗਾ ਵੀ ਬੱਚਿਆਂ ਨੂੰ ਨਪੁੰਸਕ ਕੀਤਾ ਜਾਵੇ? ਇਸ ਪੂਰੇ ਕਿੱਸੇ ਦੇ ਉੱਤੇ, ਇਸ ਪੂਰੀ ਗੱਲਬਾਤ ਤੇ ਸਾਡੇ ਨਾਲ ਚਰਚਾ ਕਰਨਗੇ ਵੀਰਪਾਲ ਕੌਰ। ਵੀਰਪਾਲ ਕੌਰ ਜੀ, ਸਤਿ ਸ੍ਰੀ ਅਕਾਲ ਜੀ।
ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ। ਵੀਰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਵੀਰਪਾਲ ਕੌਰ ਜੀ, ਇਹ ਹੰਸਰਾਜ ਚੌਹਾਨ ਦਾ ਤੁਹਾਨੂੰ ਕਿੱਸਾ ਯਾਦ ਹੋਏਗਾ, ਸੰਨ ਉੱਨੀ ਸੌ ਨੜਿਨਵੇਂ ਦੋ ਹਜ਼ਾਰ ਦੀ ਗੱਲ ਹੈ। ਕਹਿੰਦਾ ਉਸ ਦੌਰਾਨ ਮੈਂ ਡੇਰੇ ਦੇ ਵਿੱਚ ਆਇਆ, ਮੈਂ ਗਿਟਾਰ ਵਜਾਉਂਦਾ ਹੁੰਦਾ ਸੀ, ਸੰਗੀਤ ਪ੍ਰੇਮੀ ਸੀਗਾ। ਡੇਰੇ ਦੇ ਵਿੱਚ ਵੀ ਕਹਿੰਦਾ ਮੇਰੀ ਇਹੋ ਡਿਊਟੀ ਹੁੰਦੀ ਸੀਗੀ, ਮੈਂ ਭਜਨ ਮੰਡਲੀ ਦੇ ਵਿੱਚ ਹੁੰਦਾ ਸੀਗਾ। ਪਰ ਇੱਕ ਦਿਨ ਅਚਾਨਕ ਮੇਰਾ ਆਪਰੇਸ਼ਨ ਕਰਕੇ ਜਿਹੜਾ ਵਾ ਇਹ ਕਾਸਟਰੇਟ ਕਰ ਦਿੱਤਾ ਜਾਂਦਾ, ਮੈਨੂੰ ਨਪੁੰਸਕ ਬਣਾ ਦਿੱਤਾ ਜਾਂਦਾ। ਤੇ ਕਹਿੰਦਾ ਕੱਲਾ ਮੈਂ ਨਹੀਂ ਆ, ਤਿੰਨ ਚਾਰ ਸੌ ਮੁੰਡਾ ਤੇ ਵੀਹ ਬਾਈ ਜਾਣੇ ਜਿਹੜੇ ਆ ਉਹ ਬਾਬੇ ਦੇ ਆਸੇ-ਪਾਸੇ ਇਰਦ ਗਿਰਦ ਰਹਿੰਦੇ ਸੀ। ਇਹ ਪੂਰਾ ਮਾਮਲਾ ਕੀ ਹੈ ਜੀ?
ਅਹ ਵੀਰ ਜੀ ਅਸਲ ਦੇ ਵਿੱਚ ਹੁਣ ਜਿਹੜਾ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਹੈ ਤੇ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਰੁਕਿਆ ਹੋਇਆ ਹੈ, ਕਿਉਂਕਿ ਜਿਹੜਾ ਇਹਦਾ ਮੇਨ ਗਵਾਹ ਜਾਂ ਪਹਿਲਾ ਗਵਾਹ ਹੈ ਉਹ ਗੁਰਦਾਸਤੂਰ ਹੈ। ਅਸਲ ਦੇ ਵਿੱਚ ਇਹ ਸਾਰਾ ਜਿਹੜਾ ਮਸਲਾ ਬਣਾਇਆ ਹੀ ਗੁਰਦਾਸਤੂਰ ਦੁਆਰਾ ਗਿਆ ਸੀ, ਪਰ ਉਹਦੀ ਅੱਧੀ ਗਵਾਹੀ ਤਾਂ ਹੋਈ ਹੈ ਜੀ, ਅੱਧੀ ਗਵਾਹੀ ਨਹੀਂ ਹੋਈ, ਉਹ ਵਿਦੇਸ਼ ਚਲਾ ਗਿਆ ਤੇ ਇਸ ਕਰਕੇ ਉਹ ਵਾਪਸ ਆਇਆ ਨਹੀਂ। ਕਿਉਂਕਿ ਇਹਦੀ ਵੀ ਤੁਹਾਨੂੰ ਘਟਨਾ ਦੱਸ ਦਿੰਦੇ ਹਾਂ ਵੀ ਇੱਕ ਵਾਰੀ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਮੈਂ ਉਦੋਂ ਟੀਵੀ ਤੇ ਆਈ ਸੀ ਤੇ ਉਸ ਤੋਂ ਬਾਅਦ ਕਾਫੀ ਚੈਨਲਾਂ ਨੇ ਸਾਡੀਆਂ ਇੰਟਰਵਿਊਆਂ ਕੀਤੀਆਂ ਸੀ, ਤਾਂ ਸਾਂਝਾ ਟੀਵੀ ਦੇ ਉੱਤੇ ਫਿਰ ਸਾਡੀ ਟੀਮ ਦਾ ਇੱਕ ਲੜਕਾ ਡਾਕਟਰ ਮੋਹਿਤ ਗੁਪਤਾ ਜੀ ਮੇਰੇ ਨਾਲ ਬੈਠੇ ਸੀ, ਤਾਂ ਉਦੋਂ ਗੁਰਦਾਸਤੂਰ ਵੀ ਨਾਲ ਸੀ। ਤਾਂ ਫਿਰ ਉੱਥੇ ਮਤਲਬ ਉਹਨੇ ਗੁਰਦਾਸਤੂਰ ਨੂੰ ਸਵਾਲ ਕੀਤਾ ਵੀ ਤੂੰ ਇਹ ਹਮੇਸ਼ਾ ਗੱਲ ਕਹਿਣਾ ਵੀ ਜਿਹੜਾ ਛਤਰਪਤੀ ਕਾਂਡ ਹੋਇਆ ਵੀ ਉਹਦੀ ਜਿਹੜੀ ਸਾਜ਼ਿਸ਼ ਜਾਂ ਜਿਹੜੀਆਂ ਗੋਲੀਆਂ ਚਲਾਉਣ ਦੀ ਟ੍ਰੇਨਿੰਗ ਸੀ ਵੀ ਉਹ ਮੇਰੇ ਸਾਹਮਣੇ ਹੋਈ ਹੈ। ਤਾਂ ਫਿਰ ਉਹ ਕਹਿੰਦਾ ਵੀ ਕੋਰਟ ਦੇ ਰਿਕਾਰਡ ਦੇ ਵਿੱਚ ਛਤਰਪਤੀ ਜਿਹੜਾ ਕੇਸ ਆ ਉਹਦੇ ਵਿੱਚ ਦੋ ਗੋਲੀਆਂ ਮਿਸਿੰਗ ਹੈ, ਤਾਂ ਇਹਦਾ ਮਤਲਬ ਜਿਹੜੀਆਂ ਦੋ ਗੋਲੀਆਂ ਉਹਨਾਂ ਨੇ ਮਿਸਿੰਗ ਕਰਤੀਆਂ ਕੋਰਟ ਦੇ ਰਿਕਾਰਡ 'ਚ ਵੀ, ਇਹਦਾ ਮਤਲਬ ਫਿਰ ਉਹ ਗੋਲੀਆਂ ਤੂੰ ਚਲਾਈਆਂ। ਜਦੋਂ ਇਸ ਤਰ੍ਹਾਂ ਇਹਨਾਂ ਦੇ ਆਹਮਣੇ ਸਾਹਮਣੇ ਸਵਾਲ ਹੋਏ, ਮਤਲਬ ਫੈਕਟ ਤੇ ਉਹਨੇ ਸਾਰੀ ਗੱਲ ਕੀਤੀ। ਉਸ ਤੋਂ ਬਾਅਦ ਨਾ ਹੀ ਤਾਂ ਗੁਰਦਾਸਪੁਰ ਕੋਈ ਚੈਨਲ ਤੇ ਆਇਆ ਹੀ ਤੇ ਨਾ ਹੀ ਗੁਰਦਾਸਪੁਰ ਮੁੜ ਗੁਰਦਾਸਪੁਰ ਮੁੜ ਕੇ ਗਵਾਹੀ ਦੇਣ ਆਇਆ। ਇਸੇ ਕਰਕੇ ਜਿਹੜਾ ਉਹ ਕੇਸ ਹਜੇ ਰੁਕਿਆ ਹੀ ਹੋਇਆ ਜੀ, ਮਤਲਬ ਚਾਰ ਸਾਲ ਹੋ ਗਏ ਦੇਖੋ ਉਹ ਗਵਾਹੀ ਦੇਣ ਆਇਆ ਹੀ ਨਹੀਂ ਜੀ, ਉਹ ਉਵੇਂ ਹੀ ਰੁਕਿਆ ਪਿਆ ਇਹ ਕੇਸ। ਬਾਕੀ ਰਹੀ ਗੱਲ ਜਿਹੜਾ ਤੁਸੀਂ ਕਹਿੰਦੇ ਆ ਵੀ ਉਹ ਇਲਜ਼ਾਮ ਲਗਾਉਂਦਾ ਵੀ ਮੈਨੂੰ ਤਾਂ ਬੇ ਪੈਪਸੀ ਦੇ ਵਿੱਚ ਬੇ ਦੇਤਾ ਜੀ ਕੁਛ ਤੇ ਬੇਹੋਸ਼ੀ ਕਰਤੀ, ਉਹ ਆਪ ਹੀ ਕਹਿੰਦਾ ਵੀ ਮੈਨੂੰ ਬੇਹੋਸ਼ੀ ਕਰਤੀ। ਜਿਹੜਾ ਸਾਡੇ ਹਸਪੀਟਲ ਦੇ ਵਿੱਚ ਇੱਕ ਡਾਕਟਰ ਅਸ਼ੋਕ ਹੈ ਜੀ, ਉਹ ਮਨੋਰੋਗ ਮਾਹਿਰ ਡਾਕਟਰ ਹੈ, ਪਰ ਉਹਦੇ ਕੋਲ ਡਿਗਰੀ ਕੋਈ ਨਹੀਂ ਹੈ। ਅਸੀਂ ਸ਼ਰੇਆਮ ਅੱਜ ਕਹਿ ਰਹੇ ਹਾਂ ਕਿਉਂਕਿ ਹੁਣ ਅਸੀਂ ਬਹੁਤ ਜ਼ਿਆਦਾ ਰਿਸਰਚ ਕਰ ਲਈ ਇਸ ਚੀਜ਼ ਤੇ, ਉਹ ਬੰਦਾ ਆਰ ਐਸ ਐਸ ਦਾ ਜੀ, ਆਰ ਐਸ ਐਸ ਨੇ ਹੀ ਉਹ ਬੰਦਾ ਸਾਡੇ ਡੇਰੇ 'ਚ ਦੋ ਹਜ਼ਾਰ ਦੋ ਦੇ ਵਿੱਚ ਫਿੱਟ ਕਰਤਾ ਸੀ, ਜਿਹੜਾ ਸਾਡਾ ਸ਼੍ਰੀ ਗੁਰਸਰ ਮੋੜੀਆ ਹਸਪਤਾਲ ਬਣਿਆ ਉਹਦੇ ਵਿੱਚ ਆਇਆ ਸੀ। ਇਹ ਆਪਰੇਸ਼ਨ ਵੀ ਸਰਸੇ ਹਸਪੀਟਲ ਵਿੱਚ ਨਹੀਂ ਹੋਏ ਕਿਉਂਕਿ ਇਹ ਦੋ ਹਜ਼ਾਰ ਚਾਰ ਦੇ ਵਿੱਚ ਹਸਪੀਟਲ ਤਾਂ ਬੰਦ ਹੈ ਜੀ, ਇਹ ਸ਼੍ਰੀ ਗੁਰਸਰ ਮੋੜੀਆ ਦੇ ਵਿੱਚ ਹੀ ਮਤਲਬ ਕਿ ਇਹ ਜਿਹੜੇ ਹੈਗੇ ਆ ਆਪਰੇਸ਼ਨ ਕੀਤੇ ਗਏ ਆ। ਪਰ ਜਿਹੜਾ ਕਹਿੰਦਾ ਮੈਨੂੰ ਬੇਹੋਸ਼ੀ ਦਾ ਬੇਹੋਸ਼ੀ ਦਾ ਜਿਹੜਾ ਕੰਮ ਸੀ ਅਸਲ ਦੇ ਵਿੱਚ ਇਸ ਤਰ੍ਹਾਂ ਜਾਂ ਮਤਲਬ ਕਿ ਦਵਾਈਆਂ ਦੇਣੀਆਂ ਜਾਂ ਬੇਹੋਸ਼ ਕਰਨਾ, ਇਹ ਸਾਰਾ ਡਾਕਟਰ ਅਸ਼ੋਕ ਕੰਮ ਕਰਦਾ ਜਿਹਦੇ ਕੋਲੇ ਕੋਈ ਡਿਗਰੀ ਨਹੀਂ ਹੈ ਜੀ। ਜਦੋਂ ਆਹ ਪੱਚੀ ਅਗਸਤ ਤੋਂ ਬਾਅਦ ਰੌਲਾ ਪਿਆ, ਉਸ ਤੋਂ ਬਾਅਦ ਵੀ ਉਹਦੀ ਜਿਹੜੀ ਡਿਗਰੀ ਤੇ ਕੁਐਸਚਨ ਉੱਠੇ ਵੀ ਇਹ ਡਾਕਟਰ ਕੋਲੇ ਕੋਈ ਡਿਗਰੀ ਨਹੀਂ ਹੈ, ਕਿਉਂ ਡੇਰੇ ਦੇ ਹਸਪਤਾਲ ਦੇ ਵਿੱਚ ਵੀ ਜਿਹੜੇ ਸਰਕਾਰੀ ਡਾਕਟਰ ਨੇ ਸਰਸਾ ਦੇ ਹਸਪਤਾਲ ਨੇ ਮਤਲਬ ਕਿ ਸਾਰਾ ਦਿੱਤਾ ਵੀ ਇਸ ਬੰਦੇ ਕੋਲੇ ਡਾਕਟਰੀ ਡਿਗਰੀ ਨਹੀਂ ਹੈ, ਕਿਵੇਂ ਮਤਲਬ ਕਿ ਐਡਾ ਵੱਡਾ ਡਾਕਟਰ ਲੱਗਿਆ ਬੈਠਾ ਹੈ। ਉਸ ਤੋਂ ਤੁਸੀਂ ਇਹ ਦੇਖੋ ਵੀ ਉਸ ਉਹਨੇ ਮਤਲਬ ਕਿ ਹਾਈ ਕੋਰਟ ਦੇ ਵਿੱਚ ਸਾਰਾ ਕੁਝ ਦੱਸਿਆ, ਤਾਂ ਇਹਦਾ ਜਿਹੜਾ ਉਹ ਡਾਕਟਰ ਸੀ ਉਹਦੀ ਤਾਂ ਬਦਲੀ ਕਰ ਦਿੱਤੀ ਗਈ ਤੇ ਉਧਰੋਂ ਹਾਈ ਕੋਰਟ ਦੇ ਵਿੱਚੋਂ ਜੱਜ ਦੀ ਬਦਲੀ ਕਰਾ ਕੇ ਸਾਰਾ ਕੁਝ ਉਹਦੇ ਹੱਕ ਦੇ ਵਿੱਚ ਕਰ ਦਿੱਤਾ ਗਿਆ ਡਾਕਟਰ ਅਸ਼ੋਕ ਦੇ। ਕਿਉਂਕਿ ਮਤਲਬ ਤੁਹਾਨੂੰ ਮੈਂ ਦੱਸਤਾ ਜੀ ਜਿਹੜੀ ਆਰ ਐਸ ਐਸ ਦਾ ਉਹ ਬਹੁਤ ਵੱਡਾ ਜਿਹੜਾ ਹੈਗਾ ਏਜੰਟ ਸਾਡੇ ਡੇਰੇ ਦੇ ਵਿੱਚ ਬੈਠਾ, ਨੰਬਰ ਇੱਕ। ਨੰਬਰ ਦੋ ਤੇ ਜਿਹੜੇ ਆਪਰੇਸ਼ਨ ਕੀਤੇ ਆ ਵੀ ਡਾਕਟਰ ਪੰਕਜ ਨੇ ਕੀਤੇ ਸੀ ਉਦੋਂ ਤੇ ਡਾਕਟਰ ਐਮ ਪੀ ਸਿੰਘ ਨੇ, ਇਹ ਸ਼ੁਰੂ ਗੁਰੂਸਰ ਮੋੜੀਆ ਹੋਈ। ਅਸਲ ਦੇ ਵਿੱਚ ਕਹਾਣੀ ਤਾਂ ਇਹ ਬਣੀ, ਜਿਹੜੇ ਮੇਨ ਮੇਨ ਪ੍ਰਬੰਧਕ ਸੀ ਨਾ ਜੀ, ਤੇ ਜਿਹੜੇ ਜਿਹੜੇ ਜ਼ਿਆਦਾ ਮਤਲਬ ਆਪਣੇ ਆਪ ਨੂੰ ਹੁਸ਼ਿਆਰ ਤੇ ਚਤਰ ਚਲਾਕ ਸਮਝਦੇ ਸੀ, ਉਹ ਉਹਨਾਂ ਉਹ ਕਰੈਕਟਰ ਦੇ ਵੀ ਸਹੀ ਨਹੀਂ ਸੀ ਉਹ ਬੰਦੇ।
ਪ੍ਰਬੰਧਕਾਂ ਚੋਂ ਕਿਸੇ ਇੱਕ ਦੋ ਜਾਣਿਆਂ ਦਾ ਨਾਂ ਤੁਸੀਂ ਜਾਣਦੇ ਹੋ ਜਾਂ ਜਾਂ ਤੁਸੀਂ ਕੈਮਰੇ ਅੱਗੇ ਦੱਸਣਾ ਚਾਹੁੰਦੇ ਹੋ?
ਨਹੀਂ, ਜਿਹੜੇ ਸਾਡੇ ਮੇਨ ਪ੍ਰਬੰਧਕ ਸੀ ਮੋਹਨ ਲਾਲ ਵਰਗਿਆਂ ਦਾ ਸਭ ਦਾ ਹੀ ਹੋਇਆ ਜੀ ਆਪਰੇਸ਼ਨ। ਤਾਂ ਅਸਲ 'ਚ ਜਿਹੜੇ ਇਹ ਮੇਨ ਪ੍ਰਬੰਧਕਾਂ ਚ ਆਉਂਦੇ ਸੀ ਜੀ, ਉਦੋਂ ਸ਼ੁਰੂਆਤ ਇਹਨਾਂ ਨੇ ਕੀਤੀ ਨਾ ਜੀ।
ਆਪਰੇਸ਼ਨ ਕਰਾਉਣ ਦੇ ਪਿੱਛੇ ਮਾਨਸਿਕਤਾ ਕੀ ਸੀਗੀ? ਮਤਲਬ ਇਦਾਂ ਦੇ ਆਪਰੇਸ਼ਨ ਕਰਨ ਤੋਂ ਹਾਸਲ
ਮੈਂ ਤੁਹਾਨੂੰ ਉਹੀ ਮਾਨਸਿਕਤਾ ਮਾਨਸਿਕਤਾ ਹੀ ਦੱਸਦੀ ਨਾ ਜੀ, ਇਹਨਾਂ ਲੋਕਾਂ ਦੀ ਮਾਨਸਿਕਤਾ ਕੀ ਸੀ। ਜਿਹੜੇ ਮੁੱਢਲੇ ਬੰਦੇ ਸੀਗੇ, ਜਿਹੜੇ ਮਤਲਬ ਕਿ ਮੇਨ ਬੰਦੇ ਕਹਿ ਲਓ ਵੀ ਜਿਹੜੇ ਉਹਨਾਂ ਦੀ ਜਿਨ੍ਹਾਂ ਦੀ ਉਸ ਸਮੇਂ ਪ੍ਰਬੰਧਕੀ ਕਮੇਟੀ ਚੱਲਦੀ ਸੀ ਹਨਾ ਜੀ, ਉਹ ਸੱਤ ਬ੍ਰਹਮਚਾਰੀ ਸੀਗੇ।
ਹੈ ਤਾਂ ਉਹ ਸਾਧੂ ਹੀ ਸਾਰੇ, ਜਿਵੇਂ ਹੁਣ ਖੱਟਾ ਸਿੰਘ ਵੀ ਤਾਂ ਸਾਧੂ ਹੀ ਬਣਿਆ ਹੋਇਆ ਸੀ ਪਹਿਲਾਂ, ਖੱਟਾ ਸਿੰਘ ਦਾ ਪਿਓ ਵੀ ਤਾਂ ਸਾਧੂ ਬਣਿਆ ਹੋਇਆ ਸੀ। ਇਹ ਬਣਦੇ ਤਾਂ ਇਹੀ ਹੈ ਨਾ ਵੀ ਅਸੀਂ ਸਾਧੂ ਹਾਂ। ਤਾਂ ਜਿਹੜੇ ਜਿੰਨੇ ਵੀ ਉੱਥੇ ਰਹਿੰਦੇ ਆ, ਚਾਹੇ ਕੋਈ ਰਿਟਾਇਰਮੈਂਟ ਤੋਂ ਬਾਅਦ ਰਹਿੰਦਾ ਜਾਂ ਜਿਹੜੇ ਰਹਿੰਦੇ ਆ ਉੱਥੇ, ਮਤਲਬ ਕਿ ਉਹ ਆਪਣੇ ਆਪ ਨੂੰ ਜਿਹੜੇ ਸਾਧੂ ਬਣ ਕੇ ਰਹਿੰਦੇ ਆ, ਉਹ ਤਾਂ ਫਿਰ ਇਹ ਕਹਿ ਦਿੰਦੇ ਆ ਨਾ ਵੀ ਅਸੀਂ ਤਾਂ ਹੁਣ ਮਤਲਬ ਡੇਰੇ ਨੂੰ ਸਮਰਪਿਤ ਹੈ। ਔਰ ਜਿਹੜੇ ਸਾਡੇ ਉਹ ਮੇਨ ਬੰਦੇ ਸੀ ਨਾ ਜੀ, ਉਹਨਾਂ ਨੇ ਉਹਨਾਂ ਦਾ ਉਹਨਾਂ ਦਾ ਆਪ ਦਾ ਜਿਹੜਾ ਸਮਝ ਲਓ ਵੀ ਕਰੈਕਟਰ ਸਹੀ ਨਹੀਂ ਸੀ। ਉਹਨਾਂ ਨੂੰ ਹਰਾਮਖੋਰੀ ਕਰਨ ਦੀ ਖੁਦ ਆਦਤ ਸੀ। ਉਹਨਾਂ ਨੂੰ ਐ ਸੀ ਵੀ ਸਾਡੀ ਇਸ ਹਰਾਮਖੋਰੀ ਦੇ ਨਾਲ ਕਿਤੇ ਕੁਛ ਗਲਤ ਨਾ ਹੋ ਜੇ, ਤਾਂ ਇਸ ਕਰਕੇ ਵੀ ਅਸੀਂ ਪਕੜੇ ਨਾ ਜਾਈਏ ਜਾਂ ਕੁਝ। ਉਹਨਾਂ ਨੇ ਆਪਦਾ ਆਪਦੀ ਜਿਹੜੀ ਹਰਾਮਖੋਰੀ ਸੀ ਜਾਂ ਆਪਦੇ ਕਰੈਕਟਰ ਤੇ ਉਹਦੇ ਤੇ ਪਰਦਾ ਪਾਉਣ ਵਾਸਤੇ ਇਹ ਕੰਮ ਸ਼ੁਰੂ ਕੀਤਾ। ਪਹਿਲਾਂ ਉਹਨਾਂ ਨੇ ਸ਼ੁਰੂਆਤ ਕੀਤੀ ਹੈ ਜੀ। ਅੱਛਾ, ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਉਹਨਾਂ ਨੂੰ ਐ ਹੋ ਗਿਆ ਵੀ ਉਹ ਗਿਣੇ ਚੁਣੇ ਬੰਦੇ ਸੀ ਜੀ ਵੀਹ ਪੱਚੀ। ਜਦੋਂ ਉਹਨਾਂ ਨੇ ਇਹ ਦੇਖਿਆ ਵੀ ਇਹ ਤਾਂ ਮਤਲਬ ਕਿ ਜੇ ਗੱਲ ਗੁਰੂ ਜੀ ਕੋਲੇ ਚਲੀ ਜਾਂਦੀ ਹੈ ਤਾਂ ਮੁੜ ਕੇ ਸਵਾਲ ਉੱਠੂਗਾ ਵੀ ਕਿਉਂ ਕਰਵਾਏ, ਤੇ ਕਿਤੇ ਇਹ ਨਾ ਹੋਵੇ ਵੀ ਜਿਹੜੀਆਂ ਸਾਡੀਆਂ ਦੂਜੀਆਂ ਗੱਲਾਂ ਉਹਨਾਂ ਦੇ ਪੋਲ ਖੁੱਲ੍ਹ ਜਾਣ। ਫਿਰ ਉਹਨਾਂ ਨੇ ਕੀ ਕੀਤਾ ਜੀ, ਜਿਹੜੇ ਭੋਲੇ ਭਾਲੇ ਸੀ ਪਿੰਡਾਂ ਵਾਲੇ, ਜਿਹੜੇ ਭੋਲੇ ਭਾਲੇ ਜੀਵ ਸੀ, ਮਤਲਬ ਸਾਧੂ ਬਣੇ ਹੋਏ ਸੀ, ਉਹਨਾਂ ਨੂੰ ਪ੍ਰੇਰਿਤ ਕੀਤਾ। ਉਹਨਾਂ ਨੂੰ ਇਹ ਕਹਿ ਕੇ ਪ੍ਰੇਰਿਤ ਕੀਤਾ ਵੀ ਜਦੋਂ ਦੇ ਅਸੀਂ ਇਹ ਆਪਰੇਸ਼ਨ ਕਰਵਾਇਆ ਸੀ, ਖੁਦ ਆਪਰੇਸ਼ਨ ਕਰਵਾਏ ਹੋਏ ਆ, ਵੀ ਮਤਲਬ ਜਦੋਂ ਜ਼ਿੰਮੇਵਾਰੀ ਦੇ ਤੌਰ ਤੇ ਬੈਠੇ ਸੀ, ਪ੍ਰਬੰਧਕ ਦੇ ਤੌਰ ਤੇ ਬੈਠੇ ਸੀ, ਅਸੀਂ ਖੁਦ ਆਪਰੇਸ਼ਨ ਕਰਵਾਇਆ, ਜਦੋਂ ਦੇ ਅਸੀਂ ਆਪਰੇਸ਼ਨ ਕਰਵਾਇਆ ਸਾਨੂੰ ਬਹੁਤ ਰੂਹਾਨੀਅਤ ਦੇ ਚਮਤਕਾਰ ਮਤਲਬ ਕਿ ਹੋਏ ਆ। ਉਹ ਹੁਣ ਭੋਲੇ ਲੋਕ ਸੀ ਜੀ, ਤੇ ਉਹਨਾਂ ਨੇ ਉਹਨਾਂ ਨੂੰ ਲੱਗਿਆ ਵੀ ਸ਼ਾਇਦ ਮਤਲਬ ਕਿ ਜੇ ਇਹ ਕੋਈ ਵੱਡੀ ਮਤਲਬ ਕੁਰਬਾਨੀ ਹੁੰਦੀ ਹੋਊਗੀ ਮਤਲਬ ਕਿ ਡੇਰੇ ਵਿੱਚ ਰਹਿਣ ਵਾਸਤੇ, ਜਾਂ ਉਹ ਉਹਨਾਂ ਦੇ ਪਿੱਛੇ ਲੱਗ ਗਏ, ਉਹਨਾਂ ਦੀਆਂ ਗੱਲਾਂ 'ਚ ਆ ਗਏ ਜੀ, ਭੋਲੇਪਨ ਦੀਆਂ ਗੱਲਾਂ, ਉਹ ਭੋਲੇ ਸੀ, ਉਹਨਾਂ ਦੀ ਗੱਲਾਂ 'ਚ ਆ ਗਏ। ਉਸ ਤੋਂ ਬਾਅਦ ਉਹਨਾਂ ਨੇ ਵੀ ਕਰਵਾ ਲਏ। ਜਿਹੜੇ ਮਤਲਬ ਕਿ ਜਿਵੇਂ ਹੁਣ ਇਹ ਕਹਿੰਦੇ ਮੈਨੂੰ ਬੇਹੋਸ਼ ਕਰਕੇ, ਇਹੋ ਜਿਹਾ ਕੰਮ ਤਾਂ ਫਿਰ ਡਾਕਟਰ ਜਿਹੜਾ ਨਹੀਂ ਕੋਈ ਮੰਨਦਾ ਸੀ। ਜਾਂ ਇਹ ਨਹੀਂ ਹੈ ਵੀਰ ਜੀ, ਦੂਜੀ ਗੱਲ ਇਹ ਵੀ ਹੈ, ਉਹ ਡਾਕਟਰ ਸ਼ੋਅ ਕਰ ਦਿੰਦਾ ਸੀ ਦਵਾਈ ਵਗੈਰਾ ਦੇਣ ਦਾ ਕੰਮ, ਕਿਉਂਕਿ ਉਹ ਮਨੋਰੋਗ ਦਾ ਮਾਹਰ ਡਾਕਟਰ ਸੀ। ਅੱਛਾ, ਜਿਹੜੇ ਮਤਲਬ ਜੇ ਤੁਸੀਂ ਐ ਨਾ ਕਹੋ ਵੀ ਮਤਲਬ ਕਿ ਸਭ ਦੇ ਹੀ ਹੋਏ ਆ ਉੱਥੇ, ਉੱਥੇ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਧੂ ਆਉਂਦੇ ਆ ਜੀ। ਐ ਨਹੀਂ ਹੈ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਸਾਧੂ ਆਏ ਵੀ ਤੇ ਕਈ ਲੋਕਾਂ ਨੇ ਸ਼ਾਦੀਆਂ ਕਰਵਾ ਕੇ ਚਲੇ ਵੀ ਗਏ ਆ। ਤਾਂ ਇਹਨਾਂ ਦੀ ਗਿਣਤੀ ਹਜ਼ਾਰਾਂ 'ਚ ਹੈ, ਕੋਈ ਇਹ ਨਹੀਂ ਹੈ। ਉਸ ਤੋਂ ਬਾਅਦ ਵੀ ਨਵੇਂ ਮੁੰਡੇ ਬਹੁਤ ਸਾਰੇ ਸਾਧੂ ਬਣੇ ਆ ਜੀ। ਉਸ ਸਮੇਂ ਦੇ ਚਾਲੀ ਚਾਲੀ ਸਾਲ ਪੁਰਾਣੇ ਸਾਧੂ ਅੱਜ ਤੱਕ ਡੇਰੇ 'ਚ ਬੈਠੇ, ਜਾ ਕੇ ਤੁਸੀਂ ਬੇਸ਼ੱਕ ਉਹਨਾਂ ਦੀ ਇੰਟਰਵਿਊ ਕਰ ਸਕਦੇ ਹੋ, ਕਿਸੇ ਨੇ ਆਪਰੇਸ਼ਨ ਨਹੀਂ ਕਰਵਾਏ, ਉਹ ਕਹਿੰਦੇ ਵੀ ਨਹੀਂ ਕਰਵਾਉਣੇ। ਇਹ ਤਾਂ ਜਾਂ ਤਾਂ ਇਹਨਾਂ ਨੇ ਆਪਦੀਆਂ ਕਿਸੇ ਨੇ ਮਰਜ਼ੀ ਨਾਲ ਕਰਵਾਇਆ ਜੀ। ਹੁਣ ਇਹ ਮਤਲਬ ਇਹ ਨਹੀਂ ਪਤਾ ਵੀ ਇਹਨੇ ਆਪਦੀ ਮਰਜ਼ੀ ਨਾਲ ਕਰਵਾਇਆ ਜਾਂ ਜਾਂ ਜਿਹੜੀ ਇਹ ਕਹਾਣੀ ਸੁਣਾਉਂਦਾ ਵੀ ਮੈਨੂੰ ਬੇਹੋਸ਼ ਕਰਕੇ ਕੀਤਾ ਗਿਆ, ਵੀ ਉਹ ਕਹਾਣੀ ਸੱਚੀ ਹੈ। ਇਹ ਤਾਂ ਮਤਲਬ ਇਹ ਜਾਣਦਾ ਹੀ, ਪਰ ਇਹ ਇਹ ਰਿਐਲਿਟੀ ਹੈ ਜੀ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅੱਜ ਵੀ ਡੇਰੇ ਦੇ ਵਿੱਚ ਸਾਧੂ ਮੌਜੂਦ ਹੈ ਜਿਨ੍ਹਾਂ ਦੇ ਕੋਈ ਆਪਰੇਸ਼ਨ ਨਹੀਂ ਹੋਏ। ਇਹ ਗੁਰੂਸਰ ਮੋੜੀਆ ਤੋਂ ਸ਼ੁਰੂ ਕੰਮ ਕੀਤਾ ਜੀ ਇਹਨਾਂ ਨੇ ਫਿਰ, ਕਿਉਂਕਿ ਪ੍ਰਬੰਧਕਾਂ ਨੇ ਆਪਦੇ ਉੱਥੇ ਕੀਤੇ, ਉਹ ਦੂਰ ਸੀ ਨਾ, ਉਹ ਰਾਜਸਥਾਨ ਸੀ, ਗੁਰੂ ਜੀ ਤੋਂ ਇੱਧਰ ਦੂਰ ਸੀ। ਤਾਂ ਇਹ ਡਾਕਟਰ ਪੰਕਜ ਨੇ ਤੇ ਡਾਕਟਰ ਐਮ ਪੀ ਸਿੰਘ ਨੇ ਕੀਤਾ ਜੀ। ਪਰ ਡਾਕਟਰ ਪੰਕਜ, ਜਦੋਂ ਸਾਡੇ ਇੱਧਰ ਗੁਰੂ ਜੀ ਨੂੰ ਪਤਾ ਲੱਗਾ ਵੀ ਇਹ ਕੰਮ ਹੋ ਰਿਹਾ ਗੁਰਸਰ ਮੁੜਿਆ, ਜਦੋਂ ਹੀ ਡਾਕਟਰ ਪੰਕਜ ਦਾ ਜਿਹੜਾ ਸੀਗਾ ਪ੍ਰੇਮ ਬਹੁਤ ਜ਼ਿਆਦਾ ਸੀ, ਉਹ ਡੈਡੀਕੇਸ਼ਨ ਬਹੁਤ ਸੀ ਉਹਦੀ ਗੁਰੂ ਪ੍ਰਤੀ। ਪਰ ਜਦੋਂ ਉਹਨੂੰ ਪਤਾ ਲੱਗਿਆ ਵੀ ਇਹਦਾ ਗੁਰੂ ਜੀ ਨੂੰ ਪਤਾ ਲੱਗ ਗਿਆ ਔਰ ਗੁਰੂ ਜੀ ਇਸ ਚੀਜ਼ ਤੇ ਗੁੱਸੇ ਹੋ ਰਿਹਾ, ਫਿਰ ਉਹ ਡੇਰਾ ਛੱਡ ਗਿਆ ਜੀ। ਉਸ ਤੋਂ ਬਾਅਦ ਡਾਕਟਰ ਪੰਕਜ ਗਰਗ ਤਾਂ ਡੇਰਾ ਹੀ ਛੱਡ ਗਿਆ ਜੀ।
ਮੈਂ ਉਹ ਇੱਕ ਗੱਲ ਤੁਹਾਨੂੰ ਦੱਸਦਾ, ਹੰਸਰਾਜ ਚੌਹਾਨ ਇਹ ਕਹਿੰਦਾ ਵੀ ਮੈਨੂੰ ਜਦੋਂ ਪ੍ਰੇਰਿਤ ਕਰਕੇ ਹਸਪੀਟਲ ਲੈ ਕੇ ਗਏ, ਉਹ ਕਹਿੰਦਾ ਮੈਨੂੰ ਪ੍ਰੇਰਿਤ ਕੀਤਾ ramrahim ਹੁਣਾਂ ਨੇ ਖੁਦ ਬਾਬੇ।
ਹਾਂਜੀ, ਨਹੀਂ ਨਹੀਂ, ਇਹ ਤਾਂ ਇਹ ਤਾਂ ਝੂਠ ਬੋਲਦਾ ਜੀ, ਇਹ ਬਿਲਕੁਲ ਝੂਠ ਹੈ, ਬਿਲਕੁਲ। ਕਿਸੇ ਵੀ ਇਸ ਆਪਦੇ ਗੁਰੂ ਦੇ ਪਿੱਛੇ ਨਾ ਜੀ, ਸਾਨੂੰ ਪਤਾ ਹੈ ਵੀ ਜਿਹੜੀਆਂ ਕਹਾਣੀਆਂ ਅਸਲ ਦੇ ਵਿੱਚ ਕੀ ਹੈ। ਇਹ ਲੋਕ ਜਿਹੜੀਆਂ ਕਹਾਣੀਆਂ ਬਣਾਉਂਦੇ ਜਾਂਦੇ, ਕਹਾਣੀਆਂ ਅਸਲੀਅਤ ਕੁਝ ਹੋਰ ਹੈ। ਹੁਣ ਮੈਂ ਤੁਹਾਨੂੰ ਹਨੀਪ੍ਰੀਤ ਦੀ ਵੀ ਕਹਾਣੀ ਸੁਣਾਈ ਹੈ ਨਾ ਜੀ, ਅਸਲੀਅਤ ਕਿਸੇ ਨੂੰ ਪਤਾ ਹੀ ਨਹੀਂ। ਗੱਲ ਜਿਹੜਾ ਮੁੱਖ ਪ੍ਰਬੰਧਕ ਸੀ, ਉਹਨਾਂ ਦਾ ਮਕਸਦ ਸੀ ਵੀ ਅਸੀਂ ਗੱਦੀ ਪਾਸੇ ਕਰਾਉਣੇ ਆ, ਤੇ ਹਰ ਦੋਸ਼ ਤਾਂ ਉਹਨਾਂ ਨੇ ਗੁਰੂ ਜੀ ਤੇ ਹੀ ਲਾਉਣਾ ਨਾ। ਗੁਰੂ ਜੀ ਨੂੰ ਤਾਂ ਅੱਜ ਮਨ ਮੈਂ ਇਹ ਤਾਂ ਕਹਿੰਦਾ ਮੈਨੂੰ ਮਤਲਬ ਕਿ ਗੁਰੂ ਜੀ ਨੇ ਪ੍ਰੇਰਿਤ ਕੀਤਾ। ਹੁਣ ਡਾਕਟਰ ਨੈਣ ਸਾਡੇ ਡੇਰੇ ਦਾ ਪ੍ਰਬੰਧਕ ਹੈ, ਅੱਜ ਵੀ ਪ੍ਰਬੰਧਕ ਹੈ, ਪੀ ਆਰ ਨੈਣ ਐਮ ਡੀ ਹੈ, ਔਰ ਐਮ ਡੀ ਉਹਨੇ ਏਮਜ ਵਿੱਚੋਂ ਕੀਤੀ ਹੈ, ਉਹਨੂੰ ਸਾਡੇ ਗੁਰੂ ਕਿਵੇਂ ਪ੍ਰੇਰਿਤ ਕਰ ਦੇਣਗੇ? ਆਪਰੇਸ਼ਨ ਤਾਂ ਉਹਦਾ ਵੀ ਹੋਇਆ ਜੀ। ਮਤਲਬ ਇਹ ਬਹਾਨੇਬਾਜ਼ੀਆਂ ਕਿਉਂ ਗੁਰੂ ਨੂੰ, ਕਿਉਂਕਿ ਬਾਅਦ ਦੇ ਵਿੱਚ ਤਾਂ ਜਦੋਂ ਨਿਕਲ ਗਏ ਉਦੋਂ ਤਾਂ ਇਹਨਾਂ ਨੂੰ ਇਹ ਕਿਹਾ ਗਿਆ ਨਾ ਵੀ ਗੁਰੂ ਦਾ ਹੀ ਨਾਂ ਰੱਖੋ। ਇਹ ਤਾਂ ਮਤਲਬ ਬਾਅਦ ਦੇ ਵਿੱਚ ਇਹਨਾਂ ਨੇ ਕਹਾਣੀਆਂ ਬਣਾ ਕੇ ਕਿਹਾ ਵੀ ਸਾਨੂੰ ਗੁਰੂ ਨੇ ਪ੍ਰੇਰਿਤ ਕੀਤਾ, ਜਦੋਂ ਕਿ ਅਸੀਂ ਤੁਹਾਨੂੰ ਵੀਰ ਜੀ ਬਾਰ-ਬਾਰ ਕਹਿੰਦੇ ਹਾਂ, ਆਪਦੇ ਗੁਰੂ ਦੀ ਤਾਂ ਅਸੀਂ ਸੌ ਜਾਂ ਹਜ਼ਾਰ ਨਹੀਂ ਲੱਖ ਪਰਸੈਂਟ ਗਰੰਟੀ ਲੈਂਦੇ ਹਾਂ ਵੀ ਕਿਸੇ ਵੀ ਗੱਲ ਦੇ ਵਿੱਚ ਉਹ ਜੇ ਉਹ ਦੋਸ਼ੀ ਹੋਣ, ਅਸੀਂ ਆਪਦੇ ਗੁਰੂ ਦੀ ਖਾਤਰ ਜਿੱਥੇ ਮਰਜ਼ੀ ਓਪਨ ਡਿਬੇਟ, ਕੋਈ ਮਰਜ਼ੀ ਕਿਸੇ ਮੀਡੀਆ ਚੈਨਲ ਤੇ ਸਾਡਾ ਖੁੱਲਾ ਚੈਲੰਜ ਆ, ਕੋਈ ਮਰਜ਼ੀ ਆਵੇ, ਕੋਈ ਮਰਜ਼ੀ ਸਾਡੇ ਗੁਰੂ ਦੇ ਵਿੱਚ ਲੈ ਕੇ ਵੀ ਆਹ ਹਾਂ ramrahim ਨੇ ਕੀਤਾ, ਸਾਡੇ ਕੋਲ ਪੱਕੇ ਸਬੂਤ ਆ, ਸਾਡੇ ਕੋਲ ਜਿੱਥੇ ਮਰਜ਼ੀ ਡਿਬੇਟ ਤੇ ਆਵੇ, ਅਸੀਂ ਵੀ ਐਨੀ ਕੁ ਰਿਸਰਚ ਕਰ ਲਈ ਆ ਅਸਲ ਦੇ ਵਿੱਚ ਕਿਹਨੇ ਕੀਤੀਆਂ ਗੱਲਾਂ, ਕਿਵੇਂ ਹੋਈਆਂ। ਹੁਣ ਸਾਡੀ ਟੀਮ ਕੋਲੇ ਵੀ ਸਾਰਾ ਰਿਕਾਰਡ ਹੈ। ਇੱਕ ਅਸੀਂ ਅਸੀਂ ਟੀਮ ਵੱਲੋਂ ਸਾਡਾ ਇੱਕ ਜਣਾ ਬਹਿ ਜਾਊਗਾ, ਉਹ ਜਿੰਨੇ ਮਰਜ਼ੀ ਬਹਿ ਜਾਣ, ਤੇ ਅਸੀਂ ਫੈਕਟ ਦੱਸ ਦਿਆਂਗੇ ਸਾਰੇ ਕੇਸਾਂ ਦੇ, ਈਵਨ ਕਿ ਏ ਟੂ ਜ਼ੈਡ ਸਾਰੇ ਕੇਸਾਂ ਦੇ, ਤੇ ਫੈਸਲਾ ਦੁਨੀਆ ਕਰ ਲੂਗੀ ਜੀ।
ਮੈਂ ਇੱਕ ਸਵਾਲ ਤੁਹਾਨੂੰ ਕਰਦਾ, ਪਹਿਲਾਂ ਤੇ ਮੇਰਾ ਸਵਾਲ ਇਹ ਹੈ ਵੀ ਤੁਸੀਂ ਕਹਿ ਰਹੇ ਹੋ ਇੱਕ ਡਾਕਟਰ ਪੀ ਆਰ ਨੈਨ ਦਾ ਜ਼ਿਕਰ ਕਰ ਰਹੇ ਹੋ, ਐਮ ਡੀ ਡਾਕਟਰ ਹੈ, ਏਮਸ 'ਚ ਉਹਨਾਂ ਨੇ ਐਮ ਡੀ ਕੀਤੀ ਹੈ ਤੇ ਉਹਨਾਂ ਨੇ ਆਪਰੇਸ਼ਨ ਕਰਾ ਲਿਆ ਹੈ ਜੀ।
ਹਾਂਜੀ
ਪਹਿਲਾਂ ਤਾਂ ਇਸ ਮਤਲਬ ਇਹਨੂੰ ਪਾਗਲਪਨ ਹੀ ਕਵਾਂਗੇ, ਇਹਦੇ ਪਿੱਛੇ ਦੀ ਮਾਨਸਿਕਤਾ ਕੀ ਹੈ ਵੀ ਏਦਾਂ ਆਪਰੇਸ਼ਨ ਕਰਾਉਣ ਦੇ ਨਾਲ ਰੱਬ ਕਿੱਦਾਂ ਮਿਲ ਜਾਊਗਾ?
ਹਾਂਜੀ
ਵੀ ਰੱਬ ਤਾਂ ਜਿਹੜਾ ਵਾ ਉਹ ਚੰਗੇ ਕੰਮ ਕਰਨ ਦੇ ਨਾਲ ਜਾਂ ਮਾਨਵਤਾ ਦੀ ਸੇਵਾ ਕਰਨ ਦੇ ਨਾਲ ਮਿਲਦਾ, ਏਦਾਂ ਰੱਬ ਕਿੱਦਾਂ ਮਿਲ ਜਾਊਗਾ ਵੀ ਜਿਹੜੇ ਸਰੂਪ 'ਚ ਰੱਬ ਨੇ ਸਾਨੂੰ ਭੇਜਿਆ, ਜੇ ਅਸੀਂ ਉਹਦੇ ਨਾਲ ਖਿਲਵਾੜ ਕਰਾਂਗੇ ਤਾਂ ਰੱਬ ਕਿਵੇਂ ਖੁਸ਼ ਹੋਊਗਾ? ਇੱਕ ਸਵਾਲ।
ਵੀਰ ਹੂੰ
ਦੂਜਾ ਸਵਾਲ ਇਹ ਆ ਵੀ ਤੱਕ ਮੈਂ ਜਿੰਨੀ ਵਾਰੀ ਵੀ ਤੁਹਾਡੇ ਨਾਲ ਗੱਲ ਕਰ ਚੁੱਕਾ, ਪਿਛਲੇ ਮੇਰੇ ਖਿਆਲ ਆਪਾਂ ਤਿੰਨ ਚਾਰ ਵਾਰ ਗੱਲ ਕਰ ਚੁੱਕੇ ਹਾਂ, ਤੁਸੀਂ ਹਰ ਇਲਜ਼ਾਮ ਆਰ ਐਸ ਐਸ ਤੇ ਲਗਾਉਂਦੇ ਹੋ, ਇਹਦਾ ਕੋਈ ਠੋਸ ਕਾਰਨ, ਇਹਦੇ ਪਿੱਛੇ ਕੋਈ ਤੁਹਾਡੇ ਕੋਲ ਠੋਸ ਆਧਾਰ?
ਹਾਂਜੀ ਜਿਹੜਾ ਜਿਹੜਾ ਸਾਡੇ ਕੋਲ ਹੈ ਸਾਡਾ ਡੇਰੇ ਦਾ ਬਬਲੂ ਗਰੁੱਪ ਹੈ ਜੀ, ਤੇ ਇੱਕ ਡਾਕਟਰ ਅਸ਼ੋਕ ਜੀ ਦੀ ਮੈਂ ਗੱਲ ਕਰਦੀ ਹਾਂ, ਉਹ ਪੱਕੇ ਆਰ ਐਸ ਐਸ ਦੇ ਬੰਦੇ ਆ ਜੀ, ਉਹ ਗਰੁੱਪ ਹੀ ਪੱਕਾ। ਤੁਸੀਂ ਐਂ ਦੇਖੋ, ਜਿਹੜਾ ਅਭਿਜੀਤ ਭਗਤ ਹੈ, ਉਹ ਪੱਚੀ ਅਗਸਤ ਦੋ ਹਜ਼ਾਰ ਸਤਾਰਾਂ ਤੇ ਭਗੌੜਾ ਕਰਾਰ ਦਿੰਦੀ ਹੈ ਉਹਨੂੰ ਵੀ, ਮਤਲਬ ਕਿ ਸਰਕਾਰ, ਉਹ ਵੀ ਮੁੱਖ ਦੋਸ਼ੀਆਂ ਦੇ ਵਿੱਚ ਮੰਨਿਆ ਜਾਂਦਾ ਕਿਉਂਕਿ ਉਹ ਡੇਰੇ ਦਾ ਮੁੱਖ ਪ੍ਰਬੰਧਕ ਸੀ, ਪਰ ਉਹ ਫੜਿਆ ਨਹੀਂ ਜਾਂਦਾ। ਪੰਜ ਸਾਲ ਬਾਅਦ ਉਹ ਹਾਈ ਕੋਰਟ ਜਾ ਕੇ ਇਹ ਕਹਿ ਦਿੰਦਾ ਹੈ ਵੀ ਮੇਰਾ ਤਾਂ ਜੀ ਮੈਨੂੰ ਤਾਂ ਕੋਈ ਨੋਟਿਸ ਹੀ ਨਹੀਂ ਮਿਲਿਆ, ਜਿਵੇਂ ਪ੍ਰਦੀਪ ਕਲੇਰ ਕਹਿੰਦਾ ਵੀ ਮੇਰੇ ਕੋਲ ਤਾਂ ਕੋਈ ਨੋਟਿਸ ਨਹੀਂ ਹੈਗਾ। ਤੇ ਉਸ ਤੋਂ ਬਾਅਦ ਜਿਹੜੀ ਹਾਈ ਕੋਰਟ ਉਹਦੀ ਗੱਲ ਵੀ ਸੁਣ ਲੈਂਦੀ ਹੈ, ਉਹਦੀ ਜ਼ਮਾਨਤ ਵੀ ਹੋ ਜਾਂਦੀ ਹੈ। ਜਦੋਂ ਕਿ ਜਿਹੜਾ ਆਪਾਂ ਤੁਹਾਨੂੰ ਦੱਸਿਆ ਚੌਟਾਲਾ ਧੜਾ, ਇਹ ਸਾਰਾ ਫੜਿਆ ਜਾਂਦਾ, ਸਾਰਿਆਂ ਤੇ ਦੇਸ਼ ਧਰੋਹ ਦੀਆਂ ਧਾਰਾਂ, ਸੇਮ ਹੀ ਕੇਸ ਜਿਹੜਾ ਬਬਲੂ ਤੇ ਸੀ ਜੀ, ਉਹ ਪੂਨੇ ਨੂੰ ਬਿਲੋਂਗ ਕਰਦਾ, ਪਿੱਛੋਂ ਮੁੰਡਾ ਪੂਨੇ ਦਾ, ਪਰ ਛੋਟੀ ਉਮਰ ਚ ਆ ਗਿਆ, ਸਾਡੇ ਗੁਰੂ ਜੀ ਨੇ ਉਹਨੂੰ ਪੜ੍ਹਾਇਆ, ਸਾਰਾ ਕੁਝ ਸਾਡੇ ਗੁਰੂ ਜੀ ਨੇ ਕਰਾਇਆ। ਇਹ ਪੱਕੇ ਸਬੂਤ ਹੀ ਹੈ ਨਾ, ਜਿਹੜੇ ਬੰਦੇ ਡੇਰੇ ਤੇ ਬੈਠੇ ਆ, ਇਹ ਹੈ ਹੀ ਆਰ ਐਸ ਐਸ ਦੇ ਜੀ, ਇਹ ਬੰਦੇ ਹੀ ਉਹਨਾਂ ਦੇ। ਜੇ ਤੁਸੀਂ ਡਾਕਟਰ ਅਸ਼ੋਕ ਨੂੰ ਦੇਖੋਗੇ, ਉਹਦੀ ਥਿਉਰੀ ਜੇ ਉਹਨੂੰ ਪੜ੍ਹਨ ਦੀ ਕੋਸ਼ਿਸ਼ ਕਰੋਗੇ, ਉਹਦੀਆਂ ਗੱਲਾਂ ਬਾਤਾਂ ਸੁਣੋਗੇ, ਉਹ ਸਾਰੀਆਂ ਹੀ ਆਰ ਐਸ ਐਸ ਵਾਲੀਆਂ ਹੀ ਕਰਦਾ ਜੀ ਉਹ। ਮਤਲਬ ਕਿ ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਵੀਰ ਜੀ ਕਿ ਇਸ ਵੇਲੇ ਵੀ ਜਦੋਂ ਹੁਣ ਤਾਂ ਤੁਸੀਂ ਇਹ ਸਾਜ਼ਿਸ਼ਾਂ ਸ਼ੁਰੂ ਕਿੱਥੋਂ ਹੁੰਦੀਆਂ, ਇਹ ਸਾਜ਼ਿਸ਼ਾਂ ਦੋ ਹਜ਼ਾਰ ਤੋਂ ਸ਼ੁਰੂ ਹੋ ਗਈਆਂ ਨਾ ਜੀ। ਦੋ ਹਜ਼ਾਰ ਦੋ ਦੇ ਵਿੱਚ ਚਿੱਠੀ ਵਾਲਾ ਮਾਮਲਾ ਹੁੰਦਾ, ਜਦੋਂ ਵਾਜਪਾਈ ਜੀ ਆ ਜਾਂਦੇ ਆ, ਫਿਰ ਇਹਨਾਂ ਨੇ ਮਤਲਬ ਕਿ ਗੁੰਮਨਾਮ ਵਾਲੀ ਚਿੱਠੀ ਉੱਥੋਂ ਸੀ ਬੀ ਆਈ ਤੋਂ ਸਾਰਾ ਕੁਝ ਕਰਵਾਇਆ, ਇਹ ਉੱਥੋਂ ਹੀ ਤਾਂ ਫਿਰ ਕੜੀਆਂ ਸ਼ੁਰੂ ਹੁੰਦੀਆਂ ਜੀ। ਅੱਜ ਤਾਂ ਤੁਸੀਂ ਸਾਨੂੰ ਕਹਿੰਦੇ, ਇੱਕ ਮਿੰਟ, ਅੱਜ ਤੁਸੀਂ ਸਾਨੂੰ ਕਹਿੰਦੇ, ਅੱਜ ਜਿਹੜਾ akalidal ਦਾ, ਜਿਹੜਾ ਅਕਾਲੀ ਅਸਲ akalidal ਆ sukhbirbadal ਵਾਲਾ, ਤੇ ਉਹ ਮੈਂ ਅੱਜ ਉਹਨਾਂ ਦੇ ਯੂਥ ਦੇ ਪ੍ਰਧਾਨ ਦੀ ਸੁਣ ਰਹੀ ਸੀ, ਤੇ ਉਹ ਵੀ ਕਹਿ ਰਿਹਾ ਵੀ ਜਿਹੜੇ ਇਹ ਜਿਹੜੇ ਅਲੱਗ ਹੋਏ ਆ ਜਾਂ ਸਾਰਾ ਇਹ ਸਾਰਾ ਕੁਝ ਜਾਂ ਸਿੱਖਾਂ ਦੀਆਂ ਸੰਸਥਾਵਾਂ ਤੇ ਆਰ ਐਸ ਐਸ ਕਬਜ਼ਾ ਕਰਨਾ ਚਾਹੁੰਦੀ ਹੈ, ਇਸੇ ਕਰਕੇ akalidal ਨੂੰ ਪਾੜਿਆ। ਇਹ ਤਾਂ ਮਤਲਬ ਇਸ ਚੀਜ਼ ਨੂੰ ਤਾਂ ਮੰਨਣਾ ਹੀ ਪਊਗਾ ਜੀ। ਜੇ ਅਸੀਂ ਇਹ ਚੀਜ਼ ਨੂੰ ਮਤਲਬ ਅਸੀਂ ਤਾਂ ਸਾਡੀਆਂ ਅੱਖਾਂ ਨਾਲ ਦੇਖ ਲਿਆ, ਅਸੀਂ ਸਾਡੀ ਰਿਸਰਚ ਹੈ ਇਹ ਬਹੁਤ ਵੱਡੀ।
ਭਾਜਪਾ ਦੇ ਨਾਲ ਗੱਠ ਜੋੜ ਚ ਰਹੇ ਆ, ਉਹਨਾਂ ਨੇ ਉਹਨਾਂ ਨੂੰ ਸਮਝਿਆ, ਉਹਨਾਂ ਦੀ ਭਾਈਵਾਲ ਪਾਰਟੀ ਰਹੀ ਆ, ਉਹਨਾਂ ਨੂੰ ਇਸ ਗੱਲ ਦਾ ਬਿਹਤਰ ਇਲਮ ਹੋਏਗਾ। ਮੈਂ ਤਾਂ ਤੁਹਾਨੂੰ ਇਹ ਸਵਾਲ ਕੀਤਾ ਸੀਗਾ ਵੀ ਤੁਸੀਂ ਹਰ ਇਲਜ਼ਾਮ ਜਿਹੜਾ ਉਹ ਆਰ ਐਸ ਐਸ ਤੇ ਲਗਾਉਂਦੇ, ਵੀ ਤੁਹਾਡੇ ਕੋਲ ਕੋਈ ਇਹਦਾ ਆਧਾਰ ਹੈਗਾ ਵਾ? ਤੁਸੀਂ ਕੋਈ ਇਹਦਾ ਕੋਈ ਸਬੂਤ, ਕੋਈ ਬੰਦਿਆਂ ਦੇ ਲਿੰਕਸ ਜਿਹੜੇ ਆ ਉਹ ਸਟੈਬਲਿਸ਼ ਹੋਏ ਹੋਣ ਵੀ ਹਾਂ ਯਾਰ ਇਹ ਬੰਦਾ ਪਹਿਲਾਂ ਸ਼ਾਖਾ ਦੇ ਨਾਲ ਜੁੜਿਆ ਸੀ, ਹੁਣ ਸਾਡੇ ਡੇਰੇ 'ਚ ਆ। ਖੈਰ, ਮੇਰਾ ਉਹ ਅਹਿਮ ਸਵਾਲ ਦਾ ਜਵਾਬ ਦਿਓ ਵੀ ਇਹ ਮਾਨਸਿਕਤਾ, ਇਹਨੂੰ ਪਾਗਲਪਨ ਕਵਾਂਗੇ ਵੀ ਆਪਣੇ ਆਪਰੇਸ਼ਨ ਕਰਾ ਕੇ ਅਸੀਂ ਮਤਲਬ ਜਿਹੜਾ ਵਾ ਕਾਸਟਰੇਟ ਹੋ ਜਾਈਏ, ਨਪੁੰਸਕ ਹੋ ਜਾਈਏ ਤੇ ਰੱਬ ਜਿਹੜਾ ਬੜੀ ਛੇਤੀ ਮਿਲ ਜਾਏਗਾ। ਇਹ ਤੇ ਧਾਰਨਾ ਹੈ ਹੀ ਨਹੀਂ, ਇਹ ਤੇ ਫਿਲਾਸਫੀ ਕਿਸੇ ਪਾਸੇ ਵੀ ਨਹੀਂ। ਜਿੱਦਾਂ ਤੁਸੀਂ ਕਹਿੰਦੇ ਹੋ ਕਿ ਜਿਹੜੇ ramrahim ਆ ਉਹ ਤਾਂ ਗੁਰੂ ਨਾਨਕ ਸਾਹਿਬ ਨੂੰ ਮੰਨਦੇ ਸੀਗੇ, ਸਿੱਖਾਂ ਸਿੱਖ ਗੁਰੂਆਂ ਨੂੰ ਮੰਨਦੇ ਸੀਗੇ, ਤੇ ਇਹ ਤਾਂ ਕਿਤੇ ਲਿਖਿਆ ਹੀ ਨਹੀਂ ਸਿੱਖ ਫਿਲਾਸਫੀ ਦੇ ਵਿੱਚ ਵੀ ਆਪਣੇ ਆਪ ਨੂੰ ਤਸ਼ੱਦਦ ਦੇ ਕੇ ਰੱਬ ਮਿਲ ਜੂਗਾ।
ਨਹੀਂ, ਉਹਨਾਂ ਨੇ ਤਾਂ ਕੋਈ ਇਹ ਧਾਰਨਾ ਨਹੀਂ ਦਿੱਤੀ। ਜੇ ਉਹ ਇੱਕ ਮਿੰਟ, ਜੇ ਉਹਨਾਂ ਨੇ ਧਾਰਨਾ ਦਿੱਤੀ ਹੁੰਦੀ, ਇੱਕ ਮਿੰਟ ਵੀਰ ਜੀ ਮੇਰੀ ਗੱਲ ਸੁਣੋ, ਇਹ ਸਿਰਫ
ਮੈਂ ਉਹੀ ਕਹਿ ਰਿਹਾ, ਮੈਂ ਵੀਰਪਾਲ ਜੀ ਇੱਕ ਮਿੰਟ ਉਹੀ ਗੱਲ ਕਹਿ ਰਿਹਾ ਨਾ, ਫੇਰ ਉਹ ਆਪਣੇ ਜਿਹੜੇ ਫਾਲੋਅਰ ਸੀ ਉਹਨਾਂ ਨੂੰ ਸਮਝਾ ਹੀ ਨਹੀਂ ਪਾਏ ਵੀ ਉਹਨਾਂ ਦਾ ਕਨਸੈਪਟ ਕੀ ਆ।
ਮੈਂ ਦੱਸਦੀ ਹਾਂ ਜੀ, ਉਹਨਾਂ ਦਾ ਕੰਸੈਪਟ ਤਾਂ ਸਿਰਫ ਵੀ ਨਾਮ ਜਪੋ, ਜੋ ਸਾਨੂੰ ਨਾਮ ਸ਼ਬਦ ਦਿੰਦੇ ਆ, ਨਾਮ ਦਾ ਸਿਮਰਨ ਕਰੋ, ਜਿੰਨਾ ਤੁਸੀਂ ਗੁੜ ਪਾਓਗੇ ਓਨਾ ਮਿੱਠਾ ਹੋਊਗਾ। ਜਿੰਨਾ ਤੁਸੀਂ ਮਤਲਬ ਆਪਦੀ ਇਕਾਗਰਚਿਤ ਹੋ ਕੇ ਬ੍ਰਹਮ ਮੁਹੂਰਤ ਦੇ ਵਿੱਚ ਸੁਬਾਹ ਉੱਠ ਕੇ ਦੋ ਤੋਂ ਪੰਜ ਦੇ ਸਹਿਮ ਆਪਦੀ ਭਗਤੀ ਕਰੋਗੇ, ਉਸ ਭਗਤੀ ਨਾਲ ਤੁਹਾਨੂੰ ਪਰਮਾਤਮਾ ਦੇ ਦਰਸ਼ਨ ਹੋ ਸਕਦੇ। ਉਹਨਾਂ ਦੀ ਥਿਉਰੀ ਤਾਂ ਇੱਥੇ ਖੜੀ ਹੈ ਜੀ, ਠੀਕ ਹੈ। ਔਰ ਇਹਨਾਂ ਨੇ ਕੀ ਹੈ, ਨਾ ਤਾਂ ਇਹਨਾਂ ਨੇ ਭਗਤੀ ਕਰਨੀ ਹੈ ਜੀ, ਜਿਹੜੇ ਮੋਹਰਲੇ ਪ੍ਰਬੰਧਕ ਸੀ, ਨਾ ਇਹਨਾਂ ਨੇ ਭਗਤੀ ਕਰਨੀ, ਨਾ ਇਹਨਾਂ ਨੇ ਸਿਮਰਨ ਕਰਨਾ, ਨਾ ਇਹਨਾਂ ਨੇ ਕੋਈ ਹੋਰ ਚੰਗੇ ਕੰਮ। ਇਹਨਾਂ ਦਾ ਜਿਹੜਾ ਧਿਆਨ ਸੀਗਾ ਜੀ, ਇਹਨਾਂ ਦਾ ਧਿਆਨ ਤਾਂ ਮੁੱਖ ਗੱਦੀ ਤੇ ਸੀ ਨਾ ਜੀ। ਉਨ ਇਹਨਾਂ ਨੂੰ ਤਾਂ ਇਹ ਸੀ ਵੀ ਕਿਵੇਂ ਨਾ ਕਿਵੇਂ ਜੀ ਇਸ ਤਰ੍ਹਾਂ ਕਰਕੇ ਵੀ ਇਹਨਾਂ ਨੂੰ ਪਤਾ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਗਲਤ ਕੰਮ, ਜਿੰਨੇ ਵੀ ਗਲਤ ਕੰਮ ਕਰਾਂਗੇ ਡੇਰੇ ਦੇ ਵਿੱਚ, ਉਹ ਖੁਦ ਉਹਨਾਂ ਤੇ ਗੁਰੂ ਜੀ ਤੇ ਪੈਣਗੇ। ਤੁਸੀਂ ਇਹਦੇ ਚ ਵੀਰ ਜੀ ਇੱਕ ਗੱਲ ਦਾ ਮੈਨੂੰ ਜਵਾਬ ਦਿਓ, ਇਹਦੇ ਸਿੱਧਾ ਡੇਰੇ ਮੁਖੀ ਨੂੰ ਹੀ ਲਿਆ ਗਿਆ। ਇੱਕ ਤਾਂ ਡਾਕਟਰ ਐਮ ਪੀ ਸਿੰਘ ਜੀ ਨੇ ਆਪਰੇਸ਼ਨ ਕੀਤਾ ਇਸ ਕੇਸ ਦੇ ਵਿੱਚ, ਇੱਕ ਸਿੱਧਾ ਡੇਰਾ ਮੁਖੀ। ਡੇਰਾ ਮੁਖੀ ਨੇ ਤਾਂ ਰੂਹਾਨੀਅਤ ਦੇ ਕੰਮ ਆਪ ਕਰਦੇ ਆ, ਬਾਕੀ ਸਾਰੇ ਦੇ ਸਾਰੇ ਕੰਮ ਉਹਨਾਂ ਨੇ। ਦੇਖੋ ਬਾਅਦ ਚ ਦੋ ਹਜ਼ਾਰ ਸੱਤ ਦੇ ਛੇ ਦੇ ਵਿੱਚ ਰਾਜਨੀਤਿਕ ਵਿੰਗ ਵੀ ਅਲੱਗ ਬਣ ਗਿਆ, ਪਰ ਉਦੋਂ ਬਾਅਦ ਜਿਹੜੀ ਸਾਡੀ ਪ੍ਰਬੰਧਕੀ ਕਮੇਟੀ ਹੈ, ਜਿਹੜਾ ਟਰਸਟ ਬਣਿਆ ਹੋਇਆ ਜੀ, ਉਹਨੂੰ ਉਹਨਾਂ ਨੇ ਸਾਰੀ ਹੀ ਜਿਹੜੀ ਹੈਗੀ ਹੈ ਪਾਵਰ ਆਫ ਅਟਾਰਨੀ ਉਹਨਾਂ ਨੂੰ ਦਿੱਤੀ ਹੋਈ ਹੈ। ਹੋਲੀ ਸੋਲੀ ਉਹ ਜ਼ਿੰਮੇਵਾਰ, ਉਹ ਹੀ ਫੈਸਲਾ ਕਰਦੇ, ਜਿਵੇਂ ਡੇਰੇ ਦੀਆਂ ਜ਼ਮੀਨਾਂ ਲੈਣੀਆਂ ਖਰੀਦਣੀਆਂ, ਗੁਰੂ ਜੀ ਨੂੰ ਕੁਝ ਨਹੀਂ ਪਤਾ, ਇਹ ਸਾਰੇ ਇਹਨਾਂ ਦੇ ਫੈਸਲੇ ਹੁੰਦੇ ਆ। ਜਦੋਂ ਹੁਣ ਇਹਨਾਂ ਦੀ ਪਾਵਰ ਬਾਹਰ ਪਬਲਿਕ ਦੇ ਵਿੱਚ, ਲੀਡਰਾਂ ਦੇ ਵਿੱਚ, ਸਾਰੇ ਥਾਵਾਂ ਤੇ ਤਾਂ ਪਾਵਰ ਇਹਨਾਂ ਦੀ ਵੱਧ ਰਹੀ ਸੀ ਨਾ ਜੀ, ਗੁਰੂ ਜੀ ਨੂੰ ਤਾਂ ਸਿਰਫ ਦੋ ਮਿੰਟ ਮਿਲਾਉਂਦੇ ਸੀ। ਤਾਂ ਜਦੋਂ ਇਹਨਾਂ ਨੇ ਦੇਖਿਆ ਵੀ ਇਹਨਾਂ ਦੀ ਦਿਨੋਂ ਦਿਨ ਪਾਵਰ ਵੱਧ ਰਹੀ ਹੈ, ਤੇ ਇੱਕ ਦਿਨ ਇਹਨਾਂ ਨੂੰ ਇਹ ਲੱਗਾ ਵੀ ਅਸੀਂ ਇਹੋ ਜਿਹੀ ਪੋਜੀਸ਼ਨ 'ਚ ਆ ਜਾਂਗੇ ਵੀ ਸਰਕਾਰ ਵੀ ਬਣਾਵਾਂਗੇ। ਉਦੋਂ ਇਹਨਾਂ ਨੂੰ ਲੱਗਿਆ ਵੀ ਜਿੰਨੇ ਅਸੀਂ ਗੁਨਾਹ ਅੱਜ ਕਰ ਰਹੇ ਹਾਂ, ਇਹ ਸਾਰੇ ਪੈਣਗੇ ਤਾਂ ਗੁਰੂ ਗੁਰੂ ਜੀ ਤੇ ਪੈਣਗੇ, ਪਏ ਵੀ। ਤੁਸੀਂ ਐਂ ਦੇਖੋ ਵੀ ਉਸ ਟਰਸਟ ਦੇ ਕਿਸੇ ਪ੍ਰਬੰਧਕ ਦਾ ਨਾਮ ਆਇਆ? ਟਰਸਟ ਦੇ ਪ੍ਰਬੰਧਕ ਦਾ ਨਾਮ ਵੀ ਆਉਣਾ ਚਾਹੀਦਾ। ਜਿਹੜਾ ਜਿਹੜਾ ਟਰਸਟ ਹਸਪਤਾਲ ਚਲਾ ਰਿਹਾ, ਉਸ ਹਸਪਤਾਲ ਦਾ ਪ੍ਰਬੰਧਕ ਵੀ ਹੈ, ਹਸਪਤਾਲ ਦੇ ਪ੍ਰਬੰਧਕ ਦਾ ਨਾਂ ਨਹੀਂ ਹੈ। ਬੇਹੋਸ਼ੀ ਦਾ ਡਾਕਟਰ ਵੀ ਹੋਣਾ ਚਾਹੀਦਾ ਸੀ। ਬੇਹੋਸ਼ੀ ਦੇ ਡਾਕਟਰ, ਡਾਕਟਰ ਪ੍ਰੀਤ ਬੇਹੋਸ਼ੀ ਦਾ ਡਾਕਟਰ ਹੈ, ਉਹਨੇ ਕੀਤੀ ਅਸਲ 'ਚ, ਉਹਦਾ ਨਾਮ ਵੀ ਨਹੀਂ ਆਇਆ। ਫਿਰ ਉਸ ਤੋਂ ਬਾਅਦ ਜਿਹੜੇ ਕੰਪਾਊਂਡਰ ਸੀ, ਜਿਹੜੇ ਕੋਈ ਔਜ਼ਾਰ ਵਗੈਰਾ ਸੰਦ ਵਗੈਰਾ ਫੜਾਉਂਦੇ ਸੀ ਡਾਕਟਰ ਨੂੰ, ਉਹਨਾਂ ਦੇ ਨਾਮ ਵੀ ਨਹੀਂ ਆਏ। ਕਿਸੇ ਦਾ ਨਾਮ ਨਹੀਂ ਆਉਂਦੇ ਜੀ। ਇਹਦੇ 'ਚ ਸਿੱਧਾ ਗੁਰੂ ਜੀ ਦਾ ਨਾਮ ਆਉਂਦਾ ਜੀ, ਡਾਕਟਰ ਦਾ ਜੀ ਨੇ ਕੀਤੇ ਤੇ ਜਾਂ ਸਿੱਧਾ ਨਾ, ਮਤਲਬ ਜਿਹੜੇ ਵਿਚਾਲੜੇ ਕੜੀਆਂ, ਜਿਹੜੀ ਪ੍ਰਬੰਧਕੀ ਸਿਸਟਮ ਆ ਸਾਡਾ, ਉਹਨਾਂ ਦੇ ਵਿੱਚੋਂ ਇੱਕ ਦਾ ਵੀ ਨਾਮ ਨਹੀਂ ਆਉਂਦਾ ਇਹਦੇ 'ਚ। ਇਹ ਤੁਹਾਨੂੰ ਲੱਗਦਾ ਨਹੀਂ ਵੀ ਇਹ ਸਾਜ਼ਿਸ਼ ਹੈ?
ਅੱਛਾ, ਡੇਰੇ ਦੇ
ਵੀ ਇੱਕ ਮਿੰਟ ਵੀਰ ਜੀ ਮੈਨੂੰ ਦੱਸ ਦਿਓ ਵੀ ਕੱਲੇ ਗੁਰੂ ਜੀ ਕੱਲੇ ਗੁਰੂ ਜੀ ਤਿੰਨ ਚਾਰ ਸੌ ਬੰਦੇ ਨੂੰ ਕਿਵੇਂ ਫੜ ਕੇ ਕਰਵਾ ਦੇਣਗੇ, ਕਿਵੇਂ ਮੋਟੀਵੇਟ ਕਰ ਦੇਣਗੇ, ਕਿਵੇਂ ਸਾਰਾ ਕੰਮ ਮਤਲਬ ਉਹ ਕੱਲੇ ਗੁਰੂ ਜੀ ਕਰ ਦੇਣਗੇ? ਜਿਵੇਂ ਉਹ ਕਹਿੰਦਾ ਬੇਹੋਸ਼ੀ ਦਵਾਈ ਗੁਰੂ ਜੀ ਪਿਆ ਦੇਣਗੇ ਜੀ, ਕਿਹਨੇ ਪਿਲਾਈ ਉਹਦਾ ਨਾਮ ਤਾਂ ਆਇਆ ਹੀ ਨਹੀਂ। ਫਿਰ ਜਿਹਨੇ ਉਹਨੂੰ ਪੈਪਸੀ ਦੇ ਵਿੱਚ ਬੇਹੋਸ਼ੀ ਦੀ ਦਵਾਈ ਦਿੱਤੀ, ਉਹਨੂੰ ਜਦੋਂ ਪੀਤਾ ਹੋਊ ਉਦੋਂ ਤਾਂ ਉਹਨੂੰ ਪਤਾ ਹੋਊ ਨਾ ਮੈਨੂੰ ਪੈਪਸੀ ਫੜਾਇਆ ਕਿਹਨੇ, ਫਿਰ ਉਹਦਾ ਨਾਮ ਕੇਸ 'ਚ ਕਿਉਂ ਨਹੀਂ ਆਇਆ?
ਮੈਂ ਉਹੀ ਕਹਿਣਾ ਵੀ ਡੇਰੇ ਦਾ ਜਿਹੜਾ ਤੁਸੀਂ ਪ੍ਰਬੰਧਕੀ ਢਾਂਚੇ ਦਾ ਬਾਰ-ਬਾਰ ਜ਼ਿਕਰ ਕਰਦੇ ਪਏ ਹੋ, ਇਹਨਾਂ ਦੇ ਅਹੁਦੇਦਾਰਾਂ ਦੀ ਚੋਣ ਕੌਣ ਕਰਦਾ ਸੀਗਾ ਤੇ ਇਹਨਾਂ ਨੂੰ ਇਹਨਾਂ ਗੱਦੀਆਂ ਤੇ ਮਤਲਬ ਕੁਰਸੀਆਂ ਦੇ ਉੱਤੇ ਬਿਠਾਉਂਦਾ ਕੌਣ ਸੀ? ਇਹ ਸਭ ਬਾਰੇ ਤੁਹਾਡੇ ਕਹਿਣ ਮੁਤਾਬਕ ਡੇਰਾ ਮੁਖੀ ਨੂੰ ਪਤਾ ਹੀ ਨਹੀਂ ਸੀ ਵੀ ਆਸ-ਪਾਸ ਹੋ ਕੀ ਰਿਹਾ, ਐਡੇ ਲੋਕ ਭਗਤ ਨੇ, ਇੰਨੀ ਦੁਨੀਆ ਮੱਥੇ ਟੇਕਦੀ ਪਈ ਆ ਤੇ ਉਹ ਡੇਰਾ ਮੁਖੀ ਦੇ ਨੌਲੇਜ ਦੇ ਵਿੱਚ ਹੀ ਨਹੀਂ, ਇਲਮ ਹੀ ਨਹੀਂ ਵੀ ਕੀ ਕੁਝ ਹੋ ਰਿਹਾ।
ਨਹੀਂ, ਜਦੋਂ ਉਹਨਾਂ ਨੂੰ ਪਤਾ ਲੱਗਦਾ ਸੀ ਨਾ, ਜਿਵੇਂ ਹੁਣ ਇਹਨਾਂ ਦਾ ਵੀ ਪਤਾ ਲੱਗਿਆ ਤੇ ਡਾਕਟਰ ਪੰਕਜ ਗਰਗ ਨੂੰ ਪਤਾ ਲੱਗ ਗਿਆ ਵੀ ਮਤਲਬ ਇਹ ਸਾਰਾ ਕੁਝ ਗੁਰੂ ਜੀ ਨੂੰ ਪਤਾ ਲੱਗ ਗਿਆ। ਹੁਣ ਤੁਸੀਂ ਐਂ ਦੇਖੋ ਜੀ, ਉਹਨਾਂ ਦੀ ਇਸ ਵੇਲੇ ਜਦੋਂ ਦੋ ਹਜ਼ਾਰ ਸਤਾਰਾਂ ਚ ਗਏ, ਸੱਤ ਕਰੋੜ ਅਸੀਂ ਸੰਗਤ ਕਹਿੰਦੇ ਹਾਂ, ਉਸ ਟਾਈਮ ਵੀ ਮਤਲਬ ਜਦੋਂ ਉਹਨਾਂ ਨੂੰ ਗੁਰਗੱਦੀ ਮਿਲੀ ਉਦੋਂ ਸਿਰਫ ਉੱਨੀ ਸੌ ਨੱਬੇ ਚ ਵੀਹ ਲੱਖ ਸੰਗਤ ਸੀ। ਜੇ ਉਦੋਂ ਵੀ ਉਸ ਟਾਈਮ ਵੀ ਸਾਡੀ ਦੋ ਤਿੰਨ ਕਰੋੜ ਸੰਗਤ ਹੋ ਗਈ ਸੀ। ਤਾਂ ਤੁਸੀਂ ਐਂ ਦੇਖੋ ਨਾ ਵੀ ਇੰਨੀ ਸੰਗਤ ਨੂੰ ਸੰਭਾਲਣਾ ਜਾਂ ਸੰਗਤ ਦੇ ਸਾਰੇ ਕੰਮ ਕਰਨੇ, ਜਾਂ ਜੋ ਡੇਰੇ ਦੇ ਵਿੱਚ ਜਿੰਨਾ ਵੀ ਉੱਨੀ ਸੌ ਤਰਾਨਵੇਂ ਜਿਵੇਂ ਸਾਡਾ ਉਹਨਾਂ ਨੇ ਬਿਲਕੁਲ ਟਿੱਬੇ ਸੀ ਪੰਦਰਾਂ ਪੰਦਰਾਂ ਫੁੱਟ ਉੱਚੇ, ਉਹ ਡੇਰਾ ਬਣਾਇਆ, ਜਿੰਨਾ ਜਿੰਨਾ ਅੱਜ ਤੁਸੀਂ ਦੇਖੋ ਪੂਰਾ ਸ਼ਹਿਰ ਬਣਾਇਆ, ਉਹਨਾਂ ਦੇ ਨਕਸ਼ੇ ਬਣਾਉਣੇ, ਉਹਨਾਂ ਦੇ ਤਾਂ ਆਪਦੇ ਹੋਰ ਹੀ ਬਹੁਤ ਕੰਮ ਹੁੰਦੇ ਸੀ ਵੀਰ ਜੀ।
ਉਹਨਾਂ ਤੋਂ ਜਦੋਂ ਕੋਈ ਆ ਕੇ ਇਸ ਤਰ੍ਹਾਂ ਦੱਸਦਾ ਸੀ ਵੀ ਹਾਂ ਮਤਲਬ ਇਹ ਕੰਮ ਹੋ ਰਿਹਾ, ਮਤਲਬ ਉਦੋਂ ਫਿਰ ਉਹ ਜਦੋਂ ਗੁੱਸੇ ਹੁੰਦੇ ਸੀ ਫਿਰ ਇਹ ਉਹਨੂੰ ਗੋਲ ਮੋਲ ਕਰ ਦਿੰਦੇ ਸੀ, ਉਦੋਂ ਫਿਰ ਇਹ ਤਾਂ ਵਾਪਸ ਨਹੀਂ ਨਾ ਹੋ ਸਕਦੇ ਸੀਗੇ ਜੀ। ਬਾਕੀ ਇਹ ਨਹੀਂ ਹੈ ਜਿਹੜੇ ਜਿਹੜੇ ਲੋਕਾਂ ਨੇ ਨਹੀਂ ਕਰਵਾਇਆ, ਜੇ ਗੁਰੂ ਜੀ ਦਾ ਕੋਈ ਇਹੋ ਜਿਹਾ ਹੁਕਮ ਹੁੰਦਾ ਫਿਰ ਤਾਂ ਸਾਰੇ ਕਰਵਾਉਂਦੇ ਵੀਰ ਜੀ। ਅੱਜ ਵੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਚਾਲੀ ਚਾਲੀ ਸਾਲ ਪੁਰਾਣੇ ਬੈਠੇ ਸਾਧੂ ਬੈਠੇ ਆ ਜਿਨ੍ਹਾਂ ਨੇ ਨਹੀਂ ਕਰਵਾਏ। ਨਵੇਂ ਮੁੰਡੇ ਬਹੁਤ ਯੰਗ ਮੁੰਡੇ ਜਿਨ੍ਹਾਂ ਨੇ ਸੱਤ ਬ੍ਰਹਮਚਾਰੀ ਬਣੇ, ਸਾਧੂ ਬਣੇ, ਉਹਨਾਂ ਨੇ ਕਿਸੇ ਨੇ ਨਹੀਂ ਕਰਾਏ। ਬਹੁਤ ਸਾਰੇ ਰਿਟਾਇਰਡ ਪਰਸਨ ਉਸ ਤੋਂ ਬਾਅਦ ਜਿਵੇਂ ਕੋਈ ਐਸ ਡੀ ਓ ਰਿਟਾਇਰ, ਬਹੁਤ ਸਾਰੇ ਰਿਟਾਇਰਮੈਂਟ ਤੋਂ ਬਾਅਦ ਜਾਂਦੇ ਆ, ਸਾਰੇ ਉਹ ਬੈਠੇ, ਕਿਸੇ ਨੇ ਨਹੀਂ ਕਰਵਾਏ। ਇਹ ਤਾਂ ਜਿਹੜੇ ਇਹਨਾਂ ਨੇ ਸ਼ੁਰੂ ਕੀਤਾ, ਉਸ ਤੋਂ ਬਾਅਦ ਇਹਨਾਂ ਨੇ ਜਿਹੜੇ ਭੋਲੇ ਭਾਲੇ ਜੀਵ ਸੀ ਉਹਨਾਂ ਨੂੰ ਫਸਾ ਲਿਆ। ਇਸ ਤਰ੍ਹਾਂ ਉਹਨਾਂ ਦੀ ਪ੍ਰਬੰਧਕਾਂ ਦੀ ਮੁੱਖ ਸਾਜ ਜਿਹੜਾ ਤੁਸੀਂ ਕਹਿੰਦੇ ਵੀ ਉਹਨਾਂ ਦੀ ਚੋਣ ਕੌਣ ਕਰਦਾ, ਨੱਬੇ ਤੋਂ ਲੈ ਕੇ ਜੀ, ਨੱਬੇ ਦੇ ਜਦੋਂ ਗੁਰੂ ਜੀ ਆਏ ਆ ਗੁਰਗੱਦੀ ਤੇ, ਉਹ ਪਹਿਲਾਂ ਹੀ ਸੀ ਪ੍ਰਬੰਧਕੀ ਸਿਸਟਮ। ਖੱਟਾ ਸੀਗਾ ਜੀ, ਜਿਵੇਂ ਖੱਟਾ ਮੁੱਖ ਪ੍ਰਬੰਧਕ ਹੀ ਚਾਹੁੰਦਾ, ਡਰਾਈਵਰ ਨਹੀਂ ਸੀ। ਮੁੱਖ ਪ੍ਰਬੰਧਕ ਪੰਜ ਸੀ ਉਹ ਜੀ, ਖੱਟਾ ਸੀ, ਮੋਹਨ ਲਾਲ ਸੀ, ਦੀਵਾਨਾ ਸੀ, ਇੱਕ ਦਰਸ਼ਨ ਪ੍ਰਧਾਨ ਸੀ, ਇੱਕ ਧਰਮ ਸਿੰਘ ਸੀ। ਇਹ ਪੰਜ ਸਾਡੇ ਮੁੱਖ ਮਤਲਬ ਪ੍ਰਬੰਧਕ ਸੀ ਉਸ ਟਾਈਮ। ਇਹੀ ਅੱਗੇ ਮਤਲਬ ਕਿ ਚੱਲੀ ਆਏ ਆ ਜੀ, ਜਾਂ ਇਹਨਾਂ ਨੇ ਬੰਦੇ ਰੱਖੇ ਆ ਪ੍ਰਬੰਧਕੀ ਸਿਸਟਮ 'ਚ ਤਾਂ। ਮਤਲਬ ਗੁਰੂ ਜੀ ਤੋਂ ਤਾਂ ਸਿਰਫ ਗੁਰੂ ਜੀ ਤੋਂ ਸਿਰਫ ਪ੍ਰਸ਼ਾਦ ਦਵਾਇਆ ਜਾਂਦਾ ਸੀ।
ਇਹਨਾਂ ਨੂੰ ਕੋਈ
ਗੁਰੂ ਜੀ ਤੋਂ ਨਾ ਜਿਵੇਂ ਮਤਲਬ ਸੰਗਤ ਦੇ ਸਾਹਮਣੇ ਕਹਿ ਦਿੰਦੇ ਸੀ ਜੀ ਅਸੀਂ ਆਹ ਸਾਧ ਸੰਗਤ ਨੇ ਚੁਣਿਆ ਜਾਂ ਸਾਧ ਸੰਗਤ ਦਾ ਨਾਂ ਲੈਂਦੇ ਸੀ ਵੀ ਜਾਂ ਅਸੀਂ ਆਹ ਚੁਣਿਆ, ਤੇ ਗੁਰੂ ਜੀ ਦੇ ਸਾਹਮਣੇ ਤਾਂ ਸਿਰਫ ਗੁਰੂ ਜੀ ਤਾਂ ਪ੍ਰਸ਼ਾਦ ਦਿੰਦੇ ਸਾਧ ਸੰਗਤ ਦੇ ਸਾਹਮਣੇ, ਵੀ ਆਸ਼ੀਰਵਾਦ ਕਹਿ ਲਓ।
ਮੈਂ ਕਿਹਾ ਇਹਨਾਂ ਨੂੰ ਕੋਈ ਦਿੱਤੀ ਜਾਂਦੀ ਸੀ ਜਿਹੜੇ ਆ ਪ੍ਰਬੰਧਕ ਇਸ ਲਾਏ ਜਾਂਦੇ ਸੀਗੇ, ਪ੍ਰਬੰਧਕ, ਮੁੱਖ ਪ੍ਰਬੰਧਕ, ਸਕੱਤਰ, ਇਹਨਾਂ ਦੀ ਤਨਖਾਹ ਵੀ ਹੁੰਦੀ ਸੀ ਡੇਰੇ ਵੱਲੋਂ?
ਨਹੀਂ, ਤਨਖਾਹ ਤਾਂ ਜਿਹੜੇ ਸੱਤ ਬ੍ਰਹਮਚਾਰੀ ਜੋ ਤਾਂ ਡੇਰੇ ਨੂੰ ਸਮਰਪਿਤ ਹੁੰਦੇ ਸੀ, ਉਹ ਤਾਂ ਡੇਰੇ ਨੂੰ ਸਮਰਪਿਤ ਹੁੰਦੇ ਸੀ।
ਨਹੀਂ ਨਹੀਂ, ਮੈਂ ਜਾਂ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਵੀ ਤੁਸੀਂ ਕਹਿ ਰਹੇ ਹੋ ਮੁੱਖ ਪ੍ਰਬੰਧਕ ਸੀਗੇ, ਜਿਹੜੇ ਤੁਸੀਂ ਪੰਜ ਸੱਤ ਨਾਮ ਲਏ ਆ, ਇਹਨਾਂ ਨੂੰ ਡੇਰੇ ਵੱਲੋਂ ਬਾਅਦ ਕੋਈ ਪੈਸੇ ਵੀ ਦਿੱਤੇ ਜਾਂਦੇ ਸੀਗੇ, ਖਰਚਾ ਭੱਤਾ ਦਿੱਤਾ ਜਾਂਦਾ ਸੀ?
ਹਾਂਜੀ। ਨਹੀਂ, ਉਹ ਤਾਂ ਫਿਰ ਜਦੋਂ ਜਿਹੜਾ ਡੇਰੇ ਦੇ ਸੱਤ ਬ੍ਰਹਮਚਾਰੀ ਜੋ ਉਹਦਾ ਖਰਚਾ ਡੇਰਾ ਹੀ ਚੱਕਦਾ ਸੀ ਸਾਰਾ, ਹਰ ਤਰ੍ਹਾਂ ਦਾ ਜਿਹੜਾ ਖਰਚਾ ਡੇਰਾ ਜਿਹੜਾ ਜੋ ਵੀ ਸਾਧੂ ਹੋ ਗਏ ਨੇ ਜੀ, ਉਦੋਂ ਬਾਅਦ ਤਾਂ ਤਨਖਾਹ ਵੀ ਲੱਗ ਗਈ।
ਸਮਝ ਗਿਆ।
ਉਹ ਉਸ ਸਮੇਂ ਤਾਂ, ਉਸ ਸਮੇਂ ਵੀਰ ਜੀ ਮੈਂ ਤੁਹਾਨੂੰ ਦੱਸਾਂ, ਉਸ ਸਮੇਂ ਤਾਂ ਅਸੀਂ ਨੱਬੇ ਚ ਨਹੀਂ ਸੀ, ਉਸ ਸਮੇਂ ਇਹਨਾਂ ਨੂੰ ਸ਼ਾਇਦ ਤਨਖਾਹ ਨਹੀਂ ਦਿੱਤੀਆਂ ਜਾਂਦੀਆਂ ਹੋਣਗੀਆਂ, ਪਰ ਬਾਅਦ ਦੇ ਵਿੱਚ ਤਾਂ ਜਿਹੜੇ ਸਾਰੇ ਸੱਤ ਬ੍ਰਹਮਚਾਰੀ ਜਿਵੇਂ ਮਤਲਬ ਜਿਹੜੇ ਨਵੇਂ ਮੁੰਡੇ ਜਾਂ ਜਾਂ ਜਿਵੇਂ ਸਕੂਲਾਂ ਕਾਲਜਾਂ ਦੇ ਪ੍ਰਿੰਸੀਪਲ।
ਡੇਰੇ 'ਚ ਜਿਹੜੇ ਨਹੀਂ, ਮੈਂ ਨਹੀਂ ਕਰ ਰਿਹਾ ਵੀਰਪਾਲ ਜੀ, ਵੀਰਪਾਲ ਜੀ, ਮੈਂ ਉਹਨਾਂ ਦੀ ਗੱਲ ਨਹੀਂ ਕਰ ਰਿਹਾ ਬ੍ਰਹਮਚਾਰੀਆਂ ਦੀ, ਉਹ ਤੇ ਚਲੋ ਆ ਗਏ, ਸਮਰਪਿਤ ਹੋ ਗਏ ਵੀ ਡੇਰੇ 'ਚ ਹੀ ਰਹਿਣਾ ਵਾ, ਉਹਨਾਂ ਦੀ ਗੱਲ ਨਹੀਂ ਕਰ ਰਿਹਾ।
ਹਾਂਜੀ ਹਾਂਜੀ ਹਾਂਜੀ
ਮੈਂ ਗੱਲ ਕਰ ਰਿਹਾ ਜਿਹੜਾ ਡੇਰੇ ਦਾ ਅਧਿਕਾਰਕ ਢਾਂਚਾ ਸੀਗਾ, ਐਡਮਿਨਿਸਟ੍ਰੇਸ਼ਨ ਸੀ, ਜਿਹਦੇ ਵਿੱਚ ਤੁਸੀਂ ਕਹਿ ਰਹੇ ਹੋ ਖੱਟਾ ਸਿੰਘ ਸੀ ਜਾਂ ਹੋਰ ਜਿਨ੍ਹਾਂ ਦਾ ਤੁਸੀਂ ਨਾਮ ਵੀ ਇਹ ਮੁੱਖ ਸਕੱਤਰ ਸੀਗੇ ਜਾਂ ਪ੍ਰਧਾਨ ਸੀ, ਸੇਵਾਦਾਰ ਸੀ, ਇਹਨਾਂ ਨੂੰ ਡੇਰਾ ਤਨਖਾਹ ਦਿੰਦਾ ਸੀ ਮਹੀਨੇ ਦੀ ਵੀ?
ਹਾਂਜੀ ਹਾਂਜੀ ਹੂੰ
ਫਿਰ ਇਹ ਲੜਾਈ ਕਾਹਦੀ ਸੀ? ਮੇਰੇ
ਨਹੀਂ, ਤਨ ਇਹ ਇਹ ਤਨਖਾਹ ਤਾਂ ਮਤਲਬ ਸ਼ਾਇਦ ਨਹੀਂ ਸੀ, ਕਿਉਂਕਿ ਤਨਖਾਹ ਤਾਂ ਉਸ ਟਾਈਮ ਨਹੀਂ ਦਿੱਤੀ ਜਾਂਦੀ, ਪਰ ਟਰਸਟ ਦੇ ਜਿਵੇਂ ਇਹ ਮੈਂਬਰ ਸੀ, ਟਰਸਟ ਦੇ ਮੈਂਬਰ ਜਿਹੜੇ ਟਰਸਟ ਬਣਿਆ, ਉਸ ਤੋਂ ਬਾਅਦ ਜਿਵੇਂ ਟਰਸਟ ਦੇ ਮੈਂਬਰ ਬਣਿਆ, ਬਾਕੀ ਜਿੰਨਾ ਵੀ ਸਿਸਟਮ ਚੱਲਦਾ ਸੀ ਡੇਰੇ ਦਾ, ਉਹਦੀ ਸਾਰੀ ਕਮਾਈ ਇਹਨਾਂ ਕੋਲ ਹੀ ਹੁੰਦੀ ਸੀ ਨਾ ਜੀ, ਇਹਨਾਂ ਰਾਹੀਂ ਸਾਰਾ ਕੁਝ ਹੁੰਦਾ ਸੀ, ਗੁਰੂ ਤਾਂ ਕੁਝ ਨਹੀਂ ਕਰਦੇ ਸੀ, ਕਮਾਈ ਇਹਨਾਂ ਕੋਲ ਹੀ ਸੀ ਜੀ ਨਾ ਜੀ।
ਮੈਂ ਉਹੀ ਟਰਸਟ ਦੀ ਕਮਾਈ ਸੀਗੀ, ਉਹਦਾ ਕੁਝ ਹਿੱਸਾ ਇਹਨਾਂ ਇਹ ਆਪਸ ਚ ਵੰਡ ਲੈਂਦੇ ਸੀ, ਤੁਸੀਂ ਇਹ ਕਹਿ ਰਹੇ ਹੋ।
ਹਾਂ ਹਾਂ, ਇਹ ਨਾ ਇਹਨਾਂ ਨੂੰ ਇਸ ਚੀਜ਼ ਦਾ ਤਾਂ ਕਦੇ ਹੋਇਆ ਹੀ ਨਹੀਂ ਜੀ, ਇਹਨਾਂ ਨੇ ਜਿੰਨਾ ਮਰਜ਼ੀ ਖਰਚਾ ਕਰਨਾ, ਬਾਹਰ ਜਾਣਾ, ਗੱਡੀਆਂ ਤੇ ਜਾਣਾ ਜਾਂ ਬਾਹਰ ਸਤਸੰਗ, ਇਹ ਆਪ ਹੀ ਖਰਚਾ ਕਰਦੇ ਸੀ ਜੀ। ਨਹੀਂ, ਇਹਨਾਂ ਨੂੰ ਗੁਰੂ ਜੀ ਨੇ ਤਾਂ ਕਿਸੇ ਇਸ ਕੰਮ 'ਚ ਪੁੱਛਿਆ ਹੀ ਨਹੀਂ ਨਾ ਜੀ, ਇਹਨਾਂ ਨੇ ਆਪ ਹੀ ਕਿੰਨੀ ਕਮਾਈ ਹੁੰਦੀ ਹੈ, ਕਿੰਨਾ ਖਰਚਾ, ਇਹ ਇਹਨਾਂ ਕੋਲ ਹੀ ਸੀ ਸਾਰਾ ਸਿਸਟਮ ਜੀ।
ਤੇ ਉਹ ਫਿਰ ਤੇ ਇਹ ਸਾਰੇ ਅਖਤਿਆਰ ਡੇਰਾ ਮੁਖੀ ਨੇ ਇਹਨਾਂ ਨੂੰ ਦਿੱਤੇ ਹੋਏ ਸੀ ਵੀ ਜੋ ਜਿੱਥੇ ਦਿਲ ਆਉਂਦਾ ਉੱਥੇ ਖਰਚ ਦਿਓ।
ਹਾਂ, ਜਿਵੇਂ ਵੀ ਮਤਲਬ ਕਿ ਸਾਰਾ ਉਹਨਾਂ ਦਾ ਸਿਰਫ ਰੂਹਾਨੀਅਤ ਦਾ, ਜਿਵੇਂ ਵੀ ਸਤਸੰਗਾਂ ਲਾਉਣੀਆਂ, ਜਿਵੇਂ ਸੰਗਤ ਆਉਂਦੀ ਕਿਸੇ ਬਲਾਕ ਦੀ, ਉਹ ਤਾਂ ਸਿਰਫ ਸਤਸੰਗਾਂ ਦਾ ਕੰਮ ਹੀ ਕਰਦੇ ਸੀ ਜੀ।
ਡੇਰੇ ਨੂੰ ਡੇਰੇ ਮੈਂ ਸਮਝ ਗਿਆ ਤੁਹਾਡੀ ਗੱਲ।
ਹਾਂਜੀ।
ਡੇਰੇ ਦੀ ਇਨਕਮ ਦਾ ਸਾਧਨ ਕੀ ਸੀਗਾ? ਇੱਕ ਤੇ ਸਤਸੰਗ ਹੋਇਆ, ਸੰਗਤ ਆਈ, ਉਹਨਾਂ ਨੇ ਪੰਜ ਸੱਤ
ਖੇਤੀਬਾੜੀ, ਖੇਤੀਬਾੜੀ ਸੀ ਜੀ। ਉਸ ਸਮੇਂ ਨਾ ਜੀ, ਜਦੋਂ ਆਪਣਾ ਡੇਰਾ, ਜਿਵੇਂ ਸਾਡਾ ਤਰਾਨਵੇਂ ਚ ਡੇਰਾ ਬਣਿਆ ਹਨਾ, ਉਦੋਂ ਸਾਰਾ ਇਹ ਟਿੱਬੇ ਹੀ ਸੀ, sirsa ਜ਼ਿਲ੍ਹਾ ਸਾਰਾ ਟਿੱਬੇ ਸੀ, ਜਿੱਥੇ ਹੁਣ ਸਾਡਾ ਡੇਰਾ ਜੀ ਬਹੁਤ ਵੱਡਾ ਬਣਿਆ, ਉਦੋਂ ਇਹ ਟਿੱਬੇ ਹੀ ਸੀ ਤੇ ਬਹੁਤ ਸਸਤੀ ਜ਼ਮੀਨ ਮਿਲ ਗਈ ਸੀ ਜੀ ਇੱਥੇ। ਤਾਂ ਉਦੋਂ ਜਦੋਂ ਸਸਤੀ ਜ਼ਮੀਨ ਮਿਲ ਗਈ ਕਰਕੇ, ਤਾਂ ਫਿਰ ਉਦੋਂ ਬਾਅਦ ਕੀ ਹੋਇਆ ਜੀ, ਇਹ ਸਾਡੀ ਸੰਗਤ ਨੇ, ਸਾਡੇ ਗੁਰੂ ਜੀ ਵੀ ਨਾਲ ਲੱਗੇ, ਜਿਵੇਂ ਬਾਈ ਬਾਈ ਘੰਟੇ ਸਾਡੇ ਗੁਰੂ ਜੀ ਨੇ ਵੀ ਟਰੈਕਟਰ ਚਲਾਇਆ, ਸੰਗਤ ਦੇ ਟਰੈਕਟਰ ਲਿਆ ਕੇ ਸਾਰੇ ਕਰਾ ਕੇ ਪੱਧਰੀ ਕਰਕੇ ਇਹ ਉਪਜਾਊ ਜ਼ਮੀਨ ਬਣਾ ਲਈ। ਖੇਤੀਬਾੜੀ ਤੋਂ ਜ਼ਿਆਦਾ ਆਮਦਨ ਆਉਂਦੀ ਸੀ ਜੀ। ਇੱਕ ਥੋੜ੍ਹੀਆਂ ਜਿਵੇਂ ਕੰਟੀਨਾਂ ਜੀ, ਕੰਟੀਨ ਜਿਹੜੀ ਹੈਗੀ ਜਿਵੇਂ ਉੱਥੇ ਸੰਗਤ ਨੇ ਖਾਣਾ ਪੀਣਾ, ਖਾਣ ਪੀਣ ਦਾ ਸਾਰਾ ਸਮਾਨ ਬਣਦਾ, ਉਹ ਕੰਟੀਨਾਂ ਤੋਂ ਕਮਾਈ ਆਉਂਦੀ ਹੈ ਜੀ।
ਹੂੰ ਤੇ ਇਹ ਫਿਰ ਸਾਰੀ ਕਮਾਈ ਜਿਹੜੀ ਆ ਟਰਸਟ ਕੋਲ ਚਲੀ ਜਾਂਦੀ ਆ, ਤੇ ਇਹ ਜਿਹੜੇ ਟਰਸਟ ਦੇ ਜਿਹੜੇ ਤੁਸੀਂ ਕਹਿੰਦੇ ਪਏ ਹੋ ਬੰਦੇ ਸੀਗੇ, ਜਿਹੜੇ ਮੁੱਖ ਸੇਵਾਦਾਰ ਸੀ, ਇਹ ਫਿਰ ਆਪਣੀ ਮਨਮਰਜ਼ੀ ਦੇ ਨਾਲ ਉਹ ਪੈਸਾ ਜਿਹੜਾ ਉਹ ਖਰਚ ਸਕਦੇ।
ਹਾਂ, ਇਹਨਾਂ ਇਹਨਾਂ ਨੇ ਜੀ ਆਪਦੇ ਆਪਦੇ ਹਿੱਸੇ ਪਾਏ ਹੋਏ ਨਾ ਜੀ, ਇਹਨਾਂ ਨੇ ਆਪਦੇ ਆਪਦੇ ਹਿੱਸੇ ਪਾਏ ਹੋਏ, ਜਿਵੇਂ ਕੰਟੀਨਾਂ ਜੀ, ਕੰਟੀਨਾਂ ਦੇ ਵਿੱਚ ਵੀ ਇਹਨਾਂ ਨੇ ਹਿੱਸੇ ਬਣਾਏ। ਬਾਅਦ ਦੇ ਵਿੱਚ ਫੈਕਟਰੀਆਂ ਲੱਗ ਗਈਆਂ ਵੀਰ ਜੀ, ਜਦੋਂ ਫੈਕਟਰੀਆਂ ਦੇ ਵਿੱਚ ਵੀ ਇਹਨਾਂ ਨੇ ਆਪਦੇ ਹਿੱਸੇ ਪਾ ਲਏ, ਤਾਂ ਇਸ ਤਰ੍ਹਾਂ ਇਹ ਸ਼ੇਅਰ ਪਾ ਲੈਂਦੇ ਨਾ ਸੀ, ਉਹਨੇ ਹਿੱਸੇ ਕਰ ਲੈਂਦੇ ਸੀ ਉਹਨਾਂ 'ਚ।
ਹੂੰ
ਇਹ ਤਾਂ ਮਤਲਬ ਕਿ ਆਪਦਾ ਸਿਸਟਮ ਚਲਾਉਂਦੇ ਸੀ ਸਾਰਾ। ਜਿਵੇਂ ਸਾਡੇ ਪੰਤਾਲੀ ਮੈਂਬਰ ਆ ਸਟੇਟ ਦੇ ਜੀ, ਜਾਂ ਸਾਡੀ ਨੈਸ਼ਨਲ ਕਮੇਟੀ, ਤੇ ਇਹਨਾਂ ਦੇ ਵੀ ਤਾਂ ਹਿੱਸੇ ਹੁੰਦੇ ਸੀ, ਜਿਵੇਂ ਕਿਉਂਕਿ ਉਦੋਂ ਬਾਅਦ ਤਾਂ ਫੈਕਟਰੀਆਂ ਲੱਗ ਗਈਆਂ ਜਦੋਂ, ਇਹਨਾਂ ਦੇ ਸਾਰਿਆਂ ਦੇ ਉੱਥੇ ਸ਼ੇਅਰ ਹੁੰਦੀ ਸੀ ਜੀ।
ਤੇ ਇਹ ਸਭ ਬਾਰੇ ਡੇਰਾ ਮੁਖੀ ਨੂੰ ਕੁਝ ਨਹੀਂ ਪਤਾ।
ਨਹੀਂ, ਕੁਛ ਨਹੀਂ ਪਤਾ। ਜਿਵੇਂ ਉਹਨਾਂ ਨੂੰ ਇਹਨਾਂ ਨੂੰ ਤਾਂ ਐ ਪਤਾ ਵੀ ਹਾਂ ਵੀ ਇਹਨਾਂ ਦਾ ਸ਼ੇਅਰ ਹੈ, ਪਰ ਉਹਨਾਂ ਨੂੰ ਕਿੰਨੀ ਕਮਾਈ ਹੁੰਦੀ ਹੈ ਕਿਵੇਂ, ਮੈਂ ਤੁਹਾਨੂੰ ਦੱਸ ਦਿਆਂ ਜੀ। ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਨਾ ਜੀ, ਜਦੋਂ ਮਤਲਬ ਕਿ ਦੋ ਹਜ਼ਾਰ ਅੱਠ ਨੌ ਦੇ ਵਿੱਚ ਸਾਡੇ ਜਿਹੜੇ ਗੁਰੂ ਪਿਤਾ ਜੀ ਦੀ ਵੱਡੀ ਬੇਟੀ ਹੈ ਅਹ ਚਰਨਪ੍ਰੀਤ ਭੈਣ ਜੀ, ਉਹ ਉਹਨਾਂ ਨੇ ਪੀਏ ਬਣਾ ਲਈ ਜੀ। ਉਹ ਪੀਏ ਬਣਾ ਲਈ ਤੇ ਉਹਨਾਂ ਦਾ ਜਿਹੜਾ ਜਵਾਈ ਸੀ ਉਹ ਮਤਲਬ ਦੋਨੇ ਪੀਏ ਰੱਖ ਲਏ, ਵੀ ਜੇ ਲੇਡੀਜ਼ ਭੈਣਾਂ ਦੀ ਕੋਈ ਗੱਲ ਕਰਨੀ ਹੈ ਤਾਂ ਚਰਨਪ੍ਰੀਤ ਭੈਣ ਜੀ ਕਰਦੇ ਸੀ, ਜੈਂਟਸ ਤਾਂ ਉੱਧਰ ਮਤਲਬ ਕਿ ਪਿਤਾ ਜੀ ਨਾਲ ਜਿਹੜਾ ਕੋਈ ਗੱਲ ਕਰਦੇ ਸੀ। ਤੁਸੀਂ ਐਂ ਦੇਖ ਲਓ ਜੀ, ਉਹ ਜਦੋਂ ਬੇਟੀ ਤੇ ਜਵਾਈ ਇਹਨਾਂ ਨੇ ਆਪਦਾ ਪੀਏ ਰੱਖ ਲਿਆ, ਉਹ ਬੇਟੀ ਬਹੁਤ ਮਿਹਨਤੀ ਸੀ। ਤਾਂ ਹਾਂਜੀ, ਡਾਕਟਰ ਸ਼ਾਨੇ ਮੀਤ, ਇਹ ਸ਼ਾਇਦ ਦੋ ਹਜ਼ਾਰ ਦੋ ਹਜ਼ਾਰ ਅੱਠ ਦੀ ਗੱਲ ਹੈ, ਸ਼ਾਇਦ ਸੱਤ ਅੱਠ ਦੀ ਗੱਲ ਹੈ, ਉਦੋਂ ਉਹਨਾਂ ਨੇ ਪੀਏ ਰੱਖ ਲਿਆ ਜੀ।
ਇਹ ਉਹਨਾਂ ਨੂੰ ਕਿਹੜੇ ਸੰਨ ਚ ਬਣਾਇਆ? ਹਾਂਜੀ, ਅੱਛਾ।
ਤਾਂ ਉਸ ਤੋਂ ਬਾਅਦ ਜਦੋਂ ਇਹ ਪੀਏ ਰੱਖ ਲਈ ਜੀ, ਉਸ ਤੋਂ ਬਾਅਦ ਉਹ ਲੜਕੀ ਇੰਨੀ ਮਿਹਨਤੀ ਸੀ, ਉਹਨੇ ਕੀ ਕੀਤਾ, ਸਾਰਾ ਜਿਹੜੀਆਂ ਉਸ ਟਾਈਮ ਕੋਈ ਫੈਕਟਰੀਆਂ ਵਗੈਰਾ ਲੱਗੀਆਂ, ਦੋ ਹਜ਼ਾਰ ਨੌ ਤੱਕ ਰਹੀ ਅੱਗੇ। ਤਾਂ ਜਦੋਂ ਹਨੀਪ੍ਰੀਤ ਆਈ ਹੈ, ਫਿਰ ਹਨੀਪ੍ਰੀਤ ਤੋਂ ਬਾਅਦ ਉਹਨੂੰ ਹਟਾਇਆ ਗਿਆ, ਫਿਰ ਉਹਦੀ ਉਹਨਾਂ ਦੀ ਜਗ੍ਹਾ ਤੇ ਇੰਨੀ ਮਤਲਬ ਇਹੋ ਜਿਹੀ ਸਾਜ਼ਿਸ਼ ਖੇਡੀ ਗਈ, ਉਹ ਤਾਂ ਮੈਂ ਤੁਹਾਨੂੰ ਕਹਾਣੀ ਕੁਛ ਦੱਸੀ ਵੀ ਸੀ ਵੀ ਫਿਰ ਹਨੀਪ੍ਰੀਤ ਅੱਗੇ ਕਰ ਦਿੱਤੀ ਗਈ ਤੇ ਅਸਲ ਬੇਟੀ ਸੀ ਜਿਹੜੀ ਗੁਰੂ ਜੀ ਤੇ ਜਵਾਈ ਸੀ, ਉਹਨਾਂ ਨੂੰ ਪੀਏ ਹਟਾ ਦਿੱਤਾ ਗਿਆ। ਤਾਂ ਉਹ ਮਤਲਬ ਕਿ ਸਾਰੀਆਂ ਫੈਕਟਰੀਆਂ ਦਾ ਹਿਸਾਬ ਕਿਤਾਬ ਰੱਖਣ ਲੱਗ ਗਈ। ਜਦੋਂ ਉਹਨੇ ਦੇਖਿਆ ਵੀ ਫੈਕਟਰੀਆਂ ਦੇ ਵਿੱਚ ਜਿਹੜਾ ਹਿਸਾਬ ਕਿਤਾਬ ਬਹੁਤ ਜ਼ਿਆਦਾ ਗੜਬੜ ਹੈ, ਵੀ ਇਹਦੇ ਵਿੱਚ ਅਸਲ ਕਮਾਈ ਜ਼ਿਆਦਾ ਹੁੰਦੀ ਹੈ ਪਰ ਦਿਖਾਈ ਘੱਟ ਜਾਂਦੀ ਹੈ, ਫਿਰ ਉਸ ਤੋਂ ਬਾਅਦ ਇਹਨਾਂ ਨੇ ਉਹ ਬੇਟੀ ਦੇ ਖਿਲਾਫ, ਜਵਾਈ ਦੇ ਖਿਲਾਫ ਸਾਜ਼ਿਸ਼ਾਂ ਕੀਤੀਆਂ, ਉਹ ਵੀ ਫਿਰ ਹਟਾਏ ਜੀ। ਉਸ ਤੋਂ ਬਾਅਦ ਉਹ ਬੇਟੀ ਤੇ ਜਵਾਈ ਵੀ ਜਿਹੜੇ ਉਹ ਹਟਾ ਦਿੱਤੇ ਗਏ ਗੁਰੂ ਜੀ ਦੇ ਪੀਏ ਸੀ, ਕਿਉਂਕਿ ਉਹ ਹਿਸਾਬ ਕਿਤਾਬ ਦੇਖਣ ਲੱਗ ਗਈ ਸੀ ਜੀ।
ਉਹਨਾਂ ਨੂੰ ਡੇਰਾ ਮੁਖੀ ਨੇ ਆਪਣੀ ਬੇਟੀ ਨੂੰ ਆਪਣਾ ਪੀਏ ਇਸ ਕਰਕੇ ਦੋ ਹਜ਼ਾਰ ਅੱਠ ਚ ਬਣਾਇਆ ਸੀਗਾ ਵੀ ਕਿਉਂਕਿ ਦੋ ਹਜ਼ਾਰ ਦੋ ਦੇ ਵਿੱਚ, ਤਿੰਨ ਦੇ ਵਿੱਚ ਇਲਜ਼ਾਮ ਲੱਗਣੇ ਸ਼ੁਰੂ ਹੋ ਗਏ ਸੀ ਵੀ ਡੇਰੇ ਦੀ ਵਿੱਚ ਜਿਹੜੀ ਇੱਕ ਗੁਫਾ ਬਣੀ ਆ, ਉਹਦੇ ਚ ਸਾਧਵੀਆਂ ਦਾ ਬਲਾਤਕਾਰ ਕੀਤਾ ਗਿਆ।
ਨਹੀਂ, ਉਹ ਐ ਨਹੀਂ, ਉਹ ਪਹਿਲਾਂ ਛੋਟੀਆਂ ਸੀ ਨਾ ਜੀ ਬੇਟੀਆਂ, ਉਹ ਮਤਲਬ ਪੜ੍ਹਦੀਆਂ ਸੀ, ਆਪਦੀ ਸਟੱਡੀ ਪੂਰੀ ਕਰਦੀਆਂ ਸੀ। ਫਿਰ ਜਦੋਂ ਉਹਨਾਂ ਦੀ ਦੋ ਹਜ਼ਾਰ ਛੇ ਦੇ ਵਿੱਚ ਭੈਣ ਜੀ ਦੀ ਸ਼ਾਦੀ ਹੋ ਜਾਂਦੀ ਹੈ, ਉਸ ਤੋਂ ਬਾਅਦ ਫਿਰ ਬਣਾਇਆ ਸੀ ਜੀ, ਦੋਨਾਂ ਨੂੰ ਇਕੱਠਿਆਂ ਨੂੰ ਬਣਾਤਾ ਸੀ ਵੀ, ਕਿਉਂਕਿ ਜੋ ਗੁਰੂ ਜੀ ਤੋਂ ਜਿਹੜੀ ਗੱਲਬਾਤ ਪੁੱਛਣੀ, ਗੁਰੂ ਜੀ ਨੇ ਜੋ ਵੀ ਗੱਲਬਾਤ ਕਰਨੀ ਤੇ ਫਿਰ ਉਹਨਾਂ ਰਾਹੀਂ ਹੁੰਦੀ ਸੀ। ਫਿਰ ਉੱਥੇ ਸਾਡੇ ਪ੍ਰਬੰਧਕ ਬਹੁਤ ਜ਼ਿਆਦਾ ਔਖੇ ਹੋ ਗਏ ਜੀ। ਜਿਹੜੇ ਸਾਡਾ ਪਹਿਲਾਂ ਹੁੰਦਾ ਸੀ, ਪਹਿਲਾਂ ਉਸ ਤੋਂ ਬਾਅਦ ਜਿਵੇਂ ਦੋ ਹਜ਼ਾਰ ਦੋ ਦੇ ਵਿੱਚ ਜਾਂ ਉਦੋਂ ਪਹਿਲਾਂ, ਇਹ ਸਾਡੇ ਜਿਹੜੇ ਵੱਡੇ ਪਿਤਾ ਜੀ ਸੀ ਜੀ, ਪਰਮ ਪਿਤਾ ਜੀ ਜਿਹਨਾਂ ਸ਼ਾਹ ਸਤਨਾਮ ਜੀ ਮਹਾਰਾਜ, ਉਹਨਾਂ ਦੇ ਦੋਹਤੇ ਹੁੰਦੇ ਸੀ, ਜਿਵੇਂ ਅਵਤਾਰ ਸਿੰਘ ਬਾਈ ਜੀ ਹੁੰਦੇ ਸੀ। ਤੇ ਉਹ ਇਹਨਾਂ ਨੇ ਕੀ ਕੀਤਾ ਜੀ, ਉਹ ਖੱਟੇ ਸਿੰਘ ਵਰਗਿਆਂ ਨੇ ਪਾਸੇ ਕਰਨ ਵਾਸਤੇ ਉਹਨਾਂ ਉਹਨਾਂ ਕੋਲ ਹੀ ਸੀ ਸਾਰਾ ਕੁਝ ਪਹਿਲਾਂ ਜੀ। ਤਾਂ ਉਦੋਂ ਫਿਰ ਇਹਨਾਂ ਨੇ ਉਹਨਾਂ ਨੂੰ ਜਿਹੜਾ ਰਣਜੀਤ ਮਰਡਰ ਕੇਸ ਦੇ ਵਿੱਚ ਪਵਾਤਾ ਜੀ। ਹਾਲਾਂਕਿ ਉਹਨਾਂ ਦਾ ਮਾਈਨਸ ਪਰਸੈਂਟ ਵੀ ਕਸੂਰ ਨਹੀਂ ਹੈ, ਉਹ ਬਰੀ ਵੀ ਹੋਇਆ ਹੁਣ, ਪਰ ਉਹਨਾਂ ਨੂੰ ਸਾਜ਼ਿਸ਼ ਉਹਨਾਂ ਤੇ ਸੱਟ ਕੇ ਜੀ, ਤੇ ਉਹ ਵੀ ਇਹਨਾਂ ਨੇ ਉਦੋਂ ਮਤਲਬ ਕਿ ਜੇਲ੍ਹ ਭੇਜਤੇ ਜੀ।
ਜੀ, ਬਹੁਤ ਬਹੁਤ ਧੰਨਵਾਦ ਵੀਰਪਾਲ ਜੀ, ਤੁਸੀਂ ਆਪਣਾ ਜਿਹੜਾ ਕੀਮਤੀ ਸਮਾਂ ਦਿੱਤਾ ਤੇ ਇੱਕ ਜਿਹੜਾ ਨਵਾਂ ਕਿੱਸਾ ਜਿਹੜਾ ਕਿ ਇੱਕ ਜੁੜਿਆ ਹੋਇਆ ਸੀਗਾ ਵੀ ਕਿਵੇਂ ਡੇਰੇ ਦੇ ਵਿੱਚ ਨਪੁੰਸਕ ਬਣਾਏ ਜਾ ਰਹੇ ਸੀਗੇ ਸਾਧੂ, ਉਹਨਾਂ ਬਾਰੇ ਆਪਾਂ ਗੱਲਬਾਤ ਕੀਤੀ। ਤੁਹਾਡਾ ਬਹੁਤ ਬਹੁਤ ਧੰਨਵਾਦ।
Subscribe to One India channel and never miss an update.